ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਤੁਸੀਂ ਦੇਖ ਰਹੇ ਹੋ ਜਾਣਕਾਰੀ ਭਰਪੂਰ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਇਹ ਪ੍ਰੋਗਰਾਮ ਕਿਸਾਨ ਵੀਰਾਂ ਦਾ ਬੇਹੱਦ ਪਸੰਦੀਦਾ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਖੇਤੀ ਤੇ ਖੇਤੀ ਨਾਲ ਜੁੜੇ ਕਿੱਤਿਆਂ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ। ਖੇਤੀਬਾੜੀ ਕਰਨ ਸਮੇਂ ਬਹੁਤ ਸਾਰੀਆਂ ਮੁਸ਼ਕਲਾਂ ਦਰਪੇਸ਼ ਆਉਂਦੀਆਂ ਨੇ। ਇਹਨਾਂ ਹੀ ਮੁਸ਼ਕਲਾਂ ਦਾ ਹੱਲ ਕਰਨ ਦੇ ਲਈ ਕਿਉਂ ਨਾ ਆਪਾਂ ਇੱਕ ਨਜ਼ਰ ਪਾ ਲਈਏ ਖੇਤੀ ਸੂਚਨਾ ਤੇ ਸੁਝਾਅ ਤੇ। ਪੇਸ਼ ਕਰ ਰਹੇ ਨੇ ਡਾਕਟਰ ਦਮਨਦੀਪ ਸਿੰਘ ਜੀ। ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਇਹ ਢੁਕਵਾਂ ਸਮਾਂ ਹੈ ਕਿ ਆਪਾਂ ਗਾਜਰ, ਮੂਲੀ, ਸ਼ਲਗਮ ਦੀਆਂ ਜਿਹੜੀਆਂ ਅੰਗਰੇਜ਼ੀ ਕਿਸਮਾਂ ਨੇ ਉਹਨਾਂ ਦੀ ਬਿਜਾਈ ਸ਼ੁਰੂ ਕਰ ਦਈਏ। ਇਹ ਬਿਜਾਈ ਕਰਨ ਤੋਂ ਪਹਿਲਾਂ ਅਸੀਂ 55 kilo urea, 75 kilo super phosphate ਪ੍ਰਤੀ ਖੇਤ ਦੇ ਹਿਸਾਬ ਦੇ ਨਾਲ ਪਾਉਣੀ ਹੈ ਅਤੇ ਨਾਲ ਹੀ ਜੇਕਰ ਗਾਜਰ ਦੀ ਬਿਜਾਈ ਕਰਨੀ ਹੈ ਤਾਂ ਇਹਨਾਂ ਖਾਦਾਂ ਦੇ ਨਾਲ ਅਸੀਂ 50 ਕਿਲੋ ਮਿਊਰੇਟ ਆਫ ਪੋਟਾਸ਼ ਜਿਹੜੀ ਹੈ, ਪੋਟਾਸ਼ ਖਾਦ, ਉਹ ਵੀ ਜ਼ਰੂਰੀ ਪਾਉਣੀ ਹੈ। ਜੇਕਰ ਆਪਾਂ ਲੈਟਸ ਦੀ ਖੇਤੀ ਕਰਨੀ ਹੈ ਤਾਂ ਉਹਦੀ ਪਨੀਰੀ ਲਾਉਣ ਲਈ ਆਪਾਂ 45 ਸੈਂਟੀਮੀਟਰ ਵਿੱਥ 'ਤੇ ਕਤਾਰਾਂ ਬਣਾ ਕੇ ਲਾਈਏ ਅਤੇ 30 ਸੈਂਟੀਮੀਟਰ ਪਲਾਂਟ ਟੂ ਪਲਾਂਟ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਰੱਖ ਕੇ ਉਹਦੀ ਬਿਜਾਈ ਕੀਤੀ ਜਾ ਸਕਦੀ ਹੈ। ਜਿਨ੍ਹਾਂ ਨੇ ਆਪਣੀ ਪਾਲਕ ਦੀ ਫਸਲ ਲਗਾਈ ਹੋਈ ਹੈ, ਉਹਦੀ ਕਟਾਈ ਜਿਹੜੀ ਹੈ ਉਹ ਲਗਾਤਾਰ ਕਰਦੇ ਰਹਿਣਾ ਚਾਹੀਦਾ ਹੈ ਅਤੇ ਹਰੇਕ ਕਟਾਈ ਤੋਂ ਬਾਅਦ ਆਪਾਂ 125 ਗ੍ਰਾਮ ਯੂਰੀਆ ਜਿਹੜਾ ਉਹ ਖਾਦ ਪਾਲਕ ਦੀ ਫਸਲ ਨੂੰ ਪਾਉਣੀ ਹੈ ਤਾਂ ਜੋ ਵੱਧ ਤੋਂ ਵੱਧ ਜਿਹੜਾ ਝਾੜ ਇਹਦਾ ਲਿਆ ਜਾ ਸਕੇ। ਜਿਨ੍ਹਾਂ ਨੇ ਟਮਾਟਰ ਦੀ ਪਨੀਰੀ ਤਿਆਰ ਕਰਨੀ ਹੈ, 100 ਗ੍ਰਾਮ ਬੀਜ ਅਸੀਂ ਦਵਾਈ ਨਾਲ ਸੋਧ ਕੇ ਪ੍ਰਤੀ ਮਰਲੇ ਦੇ ਹਿਸਾਬ ਨਾਲ ਬਿਜਾਈ ਕਰ ਸਕਦੇ ਹਾਂ ਅਤੇ ਇਸ ਦੀ 2 ਮਰਲਿਆਂ ਦੀ ਜਿਹੜੀ ਆਪਾਂ ਪਨੀਰੀ ਤਿਆਰ ਕੀਤੀ ਹੈ ਉਹ ਇੱਕ ਖੇਤ ਲਾਉਣ ਲਈ ਕਾਫੀ ਹੁੰਦੀ ਹੈ। ਕੌੜੀ ਮਿਰਚ ਦੀਆਂ ਕਿਸਮਾਂ CH1, CH27 ਜਾਂ ਪੰਜਾਬ ਗੁੱਛੇਦਾਰ, ਪੰਜਾਬ ਤੇਜ਼, ਪੰਜਾਬ ਸੰਧੂਰੀ, ਇਹਨਾਂ ਕਿਸਮਾਂ ਦੀ ਬਿਜਾਈ ਜਿਹੜੀ ਹੁਣ ਆਪਾਂ ਕਰ ਸਕਦੇ ਹਾਂ ਅਤੇ ਇਹ ਕਿਸਮਾਂ ਦੀ ਬਿਜਾਈ ਕਰਨ ਲਈ ਆਪਾਂ 15 ਸੈਂਟੀਮੀਟਰ ਜਿਹੜੇ ਉੱਚੇ ਰਿੱਜ ਨੇ ਜਾਂ ਜਿਹਨਾਂ ਨੂੰ ਵੱਟਾ ਕਹਿੰਦੇ ਆ ਜਾਂ ਕਿਆਰੇ ਬਣਾ ਕੇ ਉਹਨਾਂ 'ਤੇ ਇਸ ਦੀ ਪਨੀਰੀ ਦੀ ਜਿਹੜੀ ਆਪਾਂ ਬਿਜਾਈ ਕਰਨੀ ਹੈ ਮਿਰਚਾਂ ਦੀ। ਇਸੇ ਤਰ੍ਹਾਂ ਕਿਸਾਨ ਵੀਰੋ, ਜਿਨ੍ਹਾਂ ਨੇ ਇਸ ਸਮੇਂ ਆਲੂ ਦੀ ਖੇਤੀ, ਆਲੂ ਦੀ ਫਸਲ ਲਗਾਈ ਹੋਈ ਹੈ, ਇਹ ਢੁਕਵਾਂ ਸਮਾਂ ਹੈ ਕਿ ਆਪਾਂ ਰਲਵੀਆਂ ਕਿਸਮਾਂ ਦੇ ਬੂਟੇ ਜਿਹੜੇ ਵਿੱਚੋਂ ਕੱਢਣੇ ਹੈ ਜਾਂ ਜੀਵਾਣੂ ਰੋਗ ਨਾਲ ਜਿਹੜੇ ਗ੍ਰਸਤ ਬੂਟੇ ਨੇ ਉਹਨਾਂ ਨੂੰ ਆਪਾਂ ਤੁਰੰਤ ਪ੍ਰਭਾਵ ਦੇ ਨਾਲ ਕੱਢ ਦਈਏ, ਕੱਢ ਕੇ ਨਸ਼ਟ ਕਰ ਦਈਏ, ਦੂਰ ਕਿਤੇ ਦਬਾ ਦਈਏ, ਤਾਂ ਜੋ ਆਪਣਾ ਬੀਜ ਜਿਹੜਾ ਆਲੂ ਦਾ ਉਹ ਵਧੀਆ ਤਿਆਰ ਹੋ ਸਕੇ। ਅਤੇ ਇਸ ਦੇ ਨਾਲ ਹੀ ਆਪਾਂ ਆਲੂਆਂ ਦੇ ਵਿੱਚ ਵਾਇਰਸ ਰੋਗ ਤਾਂ ਕਿ ਬਾਕੀ ਫਸਲ ਨੂੰ ਨਾ ਹੋਵੇ, ਉਸ ਦੇ ਲਈ ਅਮਿਡਾਕਲੋਪ੍ਰਿਡ ਜਾਂ ਥਾਇਆਮਿਥੋਕਸਾਮ ਨਾਂ ਦੀ ਜਿਹੜੀ ਦਵਾਈ ਹੈ ਉਹਦੀ ਸਪਰੇਅ ਜਿਹੜੀ 100 ml ਪ੍ਰਤੀ ਖੇਤ ਦੇ ਹਿਸਾਬ ਦੇ ਨਾਲ ਸਪਰੇਅ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾ ਅਤੇ ਸੁਝਾਅ। ਧੰਨਵਾਦ।
ਅਜੋਕੇ ਖੇਤੀ ਯੁੱਗ ਦੇ ਵਿੱਚ ਵੱਧ ਝਾੜ ਦੇਣ ਵਾਲੀਆਂ ਫਸਲਾਂ ਦੀ ਕਾਸ਼ਤ ਕੀਤੀ ਜਾ ਰਹੀ ਹੈ, ਪਰੰਤੂ ਦੇਸੀ ਖਾਦਾਂ ਦੀ ਵਰਤੋਂ ਤਾਂ ਨਾ ਦੇ ਬਰਾਬਰ ਹੋ ਰਹੀ ਹੈ। ਰਸਾਇਣਿਕ ਖਾਦਾਂ ਦੀ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਦੇ ਨਾਲ ਜ਼ਮੀਨ ਵਿਚਲੇ ਜਿਹੜੇ ਅੱਛੇ ਵਧੀਆ ਤੱਤ ਨੇ, ਅੰਦਰੂਨੀ ਤੱਤ ਨੇ, ਉਹ ਕਮਜ਼ੋਰ ਹੋ ਰਹੇ ਨੇ ਤੇ ਉਪਜਾਊ ਸ਼ਕਤੀ ਘਟ ਰਹੀ ਹੈ। ਤਾਂ ਫਿਰ ਇਸ ਦੇ ਲਈ ਕੀਤਾ ਕੀ ਜਾਵੇ? ਇਸੇ ਵਾਸਤੇ ਹੀ ਅਸੀਂ ਅੱਜ ਖਾਸ ਵਿਸ਼ਾ ਚੁਣਿਆ। ਸਾਡਾ ਅੱਜ ਦਾ ਵਿਸ਼ਾ ਹੈ ਖੇਤੀਬਾੜੀ ਵਿੱਚ ਮਿੱਟੀ ਅਤੇ ਪਾਣੀ ਪਰਖ ਦੀ ਮਹੱਤਤਾ। ਇਸੇ ਹੀ ਵਿਸ਼ੇ ਤੇ ਜਾਣਕਾਰੀ ਦੇਣਗੇ ਡਾਕਟਰ ਜਸਵਿੰਦਰ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਕੋਲੋਂ ਜਾਣਕਾਰੀ ਲਈ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਜਾਣਕਾਰੀ ਲਈ ਗਈ ਹੈ, ਆਓ ਦੇਖਦੇ ਹਾਂ।
ਖੇਤੀਬਾੜੀ ਵਿੱਚ ਮਿੱਟੀ ਅਤੇ ਪਾਣੀ ਪਰਖ ਦੀ ਮਹੱਤਤਾ ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਜਸਵਿੰਦਰ ਸਿੰਘ ਜੀ, ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਜ਼ਿਲ੍ਹਾ ਜਲੰਧਰ ਦੇ। ਡਾਕਟਰ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਮਿੱਟੀ ਅਤੇ ਪਾਣੀ ਦੀ ਖੇਤੀ ਦੇ ਵਿੱਚ ਬਹੁਤ ਮਹੱਤਤਾ, ਆਮ ਤੌਰ ਤੇ ਅਸੀਂ ਮਾਹਰਾਂ ਨੂੰ ਕਹਿੰਦੇ ਸੁਣਿਆ, ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ ਕਿ ਇਹਦੀ ਮਿੱਟੀ ਅਤੇ ਪਾਣੀ ਪਰਖ ਦੀ ਕਿੰਨੀ ਕੁ ਮਹੱਤਤਾ ਜੇ ਟੈਸਟ ਕਰਵਾਇਆ ਜਾਵੇ ਤਾਂ।
ਹਾੜੀ ਦਾ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਾ। ਕਿਸਾਨ ਜਿਹੜੇ ਆ ਝੋਨੇ ਦੀ ਵਾਢੀ ਵੀ ਕਰ ਰਹੇ ਆ, ਨਾਲ ਹੀ ਨਾਲ ਜਿਹੜਾ ਆ ਕਣਕ ਦੀ ਬਿਜਾਈ ਕਰਨ ਵਾਸਤੇ ਉਹਦੀ ਵੀ ਵਿਉਂਤਬੰਦੀ ਚੱਲ ਰਹੀ ਹੈ। ਅਤੇ ਇਹ ਵਿਉਂਤਬੰਦੀ ਦਾ ਇੱਕ ਹਿੱਸਾ ਹੈ ਵੀ ਆਪਾਂ ਜਿਹੜਾ ਸਾਡੇ ਖੇਤਾਂ ਦੀ ਉਹ ਮਿੱਟੀ ਪਰਖ ਕਰਾ ਕੇ ਪਹਿਲਾਂ ਫੇਰ ਹੀ ਜਿਹੜੀ ਹੈ ਅਸੀਂ ਹਾੜੀ ਦੀਆਂ ਜਿਹੜੀਆਂ ਫਸਲਾਂ ਉਹਨਾਂ ਦੀ ਬਿਜਾਈ ਕਰੀਏ। ਜਿੱਥੋਂ ਤੱਕ ਮਿੱਟੀ ਪਰਖ ਦੀ ਮਹੱਤਤਾ ਬਾਰੇ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਜਿਹੜੀ ਆ ਖੇਤਾਂ ਦੇ ਵਿੱਚ ਬਿਨਾਂ ਕਿਸੇ ਟੈਕਨੀਕਲ ਗਾਈਡੈਂਸ ਦੇ ਅੰਨ੍ਹੇਵਾਹ ਜਿਹੜੀ ਖਾਦਾਂ ਦੀ ਵਰਤੋਂ ਕਰ ਰਹੇ ਆ, ਉਹਦਾ ਕਾਰਨ ਕੀ ਹੁੰਦਾ ਵੀ ਜਦੋਂ ਜ਼ਮੀਨ ਦੇ ਵਿੱਚ ਕਿਸੇ ਵੀ ਤੱਤ ਦੀ ਘਾਟ ਨਹੀਂ, ਜਦੋਂ ਅਸੀਂ ਉੱਪਰੋਂ ਪਾਈ ਜਾਂਦੇ ਹਾਂ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਮਿਲਦਾ। ਉਸ ਤੱਤ ਦਾ ਇੱਕ ਲੈਵਲ ਤੱਕ ਫਾਇਦਾ ਮਿਲਦਾ ਜਦੋਂ ਤੱਕ ਉਹਦੇ ਵਿੱਚ ਉਹਦੀ ਘਾਟ ਦਿਖਦੀ ਆ। ਜਿੱਥੋਂ ਤੱਕ ਇਹਦੀ ਮਹੱਤਤਾ ਤਾਂ ਗੱਲ ਕਰੀਏ ਵੀ ਮਿੱਟੀ ਕਰਾਉਣੀ ਕਿਉਂ ਜ਼ਰੂਰੀ ਹੈ।
ਹੂੰ
ਚੌਹਾਨ ਸਾਹਿਬ, ਦੇਖੋ, ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ ਜੇ ਅਸੀਂ ਮਿੱਟੀ ਚੈੱਕ ਕਰਾਉਂਦੇ ਆ ਵੀ ਸਾਡੀ ਜਿਹੜੀ ਜ਼ਮੀਨ ਹੈ ਉਹ ਕਿਸ ਤਰ੍ਹਾਂ ਦੀ ਆ, ਰੇਤਲੀ ਹੈ ਜਾਂ ਡਾਕਰ ਆ ਜਾਂ ਲੋਮ ਜਿਹੜੀ ਆਪਾਂ ਕਹਿ ਦਿੰਦੇ ਆ।
ਜੀ।
ਤੇ ਇੱਕ ਤਾਂ ਇਹ ਪਤਾ ਲੱਗ ਜਾਂਦਾ, ਦੂਸਰਾ ਸਾਨੂੰ ਪਤਾ ਲੱਗ ਜਾਂਦਾ ਵੀ ਇਸ ਜ਼ਮੀਨ ਦੇ ਵਿੱਚ ਕਿੰਨੇ ਤੱਤ ਪਏ ਆ ਤੇ ਕਿੰਨੇ ਅਸੀਂ ਜਿਹੜੇ ਆ ਉੱਪਰੋਂ ਪਾਉਣੇ ਆ।
ਜੀ ਜੀ।
ਕਿਉਂਕਿ ਆਮ ਤੌਰ ਤੇ ਤੁਸੀਂ ਦੇਖੋ ਵੀ ਪਿਛਲੇ 2-3 ਸਾਲਾਂ ਦੇ ਵਿੱਚ ਖਾਦਾਂ ਦੀ ਜਿਹੜੀ ਆ ਖਪਤ ਬਹੁਤ ਜ਼ਿਆਦਾ ਵੱਧ ਗਈ ਆ। ਉਹਦਾ ਕਾਰਨ ਇਹੀ ਆ ਵੀ ਆਪਾਂ ਬਿਨਾਂ ਕਿਸੇ ਮਿੱਟੀ ਦੀ ਟੈਸਟ ਕਰਾਉਣ ਤੋਂ ਜਿਹੜੀ ਆ ਖਾਦਾਂ ਦੀ ਵਰਤੋਂ ਕਰ ਰਹੇ ਆ। ਉਹਦੇ ਨਾਲ ਕੀ ਹੈ, ਅਸੀਂ ਦੇਖੋ ਆਪਾਂ ਖਰਚਾ ਵੀ ਕਰ ਰਹੇ ਹਾਂ ਤੇ ਜ਼ਮੀਨ ਦੀ ਜਿਹੜੀ ਆ ਉਹ ਸਿਹਤ ਵੀ ਖਰਾਬ ਕਰ ਰਹੇ ਹਾਂ।
ਜੀ।
ਜਦੋਂ ਅਸੀਂ ਬਿਨਾਂ ਮਤਲਬ ਤੋਂ ਖਾਦਾਂ ਦੀ ਵਰਤੋਂ ਕਰਦੇ ਹਾਂ ਤਾਂ ਸਾਡੀ ਜਿਹੜੀ ਜ਼ਮੀਨ ਹੈ ਉਹ ਡੀਗ੍ਰੇਡ ਹੁੰਦੀ ਹੈ, ਉਹਦੀ ਮਤਲਬ ਜਿਹੜੀ ਆ ਗੁਣਵੱਤਾ ਆ ਉਹ ਖਰਾਬ ਹੋ ਜਾਂਦੀ ਹੈ, ਜਿਹੜੀ ਕਿ ਸਾਡੇ ਫਸਲਾਂ ਦੇ ਝਾੜ 'ਤੇ ਜਿਹੜਾ ਆ ਉਹ ਅਸਰ ਪਾਉਂਦੀ ਹੈ।
ਘਟ ਜਾਂਦੀ ਹੈ ਜੀ, ਜੀ ਜੀ।
ਤੇ ਤੀਸਰਾ ਜਿਹੜਾ ਇਹਦਾ ਮਿੱਟੀ ਪਰਖ ਕਰਨ ਦਾ ਫਾਇਦਾ ਇਹ ਆ, ਸਾਨੂੰ ਪਤਾ ਲੱਗ ਜਾਂਦਾ ਵੀ ਤੁਹਾਡਾ ਜ਼ਮੀਨ ਜਿਹੜੀ ਆ ਉਹ ਖਾਰੀ ਆ ਜਾਂ ਤੇਜ਼ਾਬੀ ਆ, ਕਿਉਂਕਿ ਜਿਹੜਾ ਵੀ ਅੰਸ਼ ਉਹਦੇ ਵਿੱਚ ਸ਼ੋਅ ਹੋਊਗਾ ਖਾਰੀ ਜਾਂ ਤੇਜ਼ਾਬੀ ਆ, ਉਹਦੇ ਬੇਸ 'ਤੇ ਹੀ ਜਿਹੜੀ ਅਸੀਂ ਫਸਲਾਂ ਦੀ ਚੋਣ ਕਰਨੀ ਆ ਵੀ ਕਿਹੜੀ ਫਸਲ ਜਿਹੜੀ ਆ ਤੇਜ਼ਾਬੀ ਤਸੀਰ ਦੇ ਵਿੱਚ ਲੱਗਣ ਯੋਗ ਆ, ਕਿਹੜੀ ਖਾਰੀ ਜ਼ਮੀਨ ਦੇ ਵਿੱਚ ਲੱਗਣ ਯੋਗ ਆ।
ਹੂੰ
ਇਸ ਕਰਕੇ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਹੁਣ ਅਸੀਂ ਜਿਹੜੀ ਵੀ ਹਾੜੀ ਦੀ ਫਸਲਾਂ ਦੀ ਵਿਉਂਤਬੰਦੀ ਕਰਨੀ ਆ, ਉਹਦੇ ਵਿੱਚ ਤੁਸੀਂ ਸਾਡੀ ਜਿਹੜੀ ਆ ਮਿੱਟੀ ਆ ਖੇਤਾਂ ਦੀ, ਉਹਦੀ ਜ਼ਰੂਰ ਪਰਖ ਕਰਾਓ।
ਹੂੰ
ਇਹਦੇ ਨਾਲ ਸਾਡਾ ਜਿਹੜਾ ਖਰਚਾ ਵੀ ਘਟਦਾ ਤੇ ਸਾਡੀ ਜਿਹੜੀ ਆ ਜ਼ਮੀਨਾਂ ਉਹਨਾਂ ਦੀ ਜਿਹੜੀ ਆ ਉਪਜਾਊ ਸ਼ਕਤੀ ਆ ਉਹ ਵੀ ਬਰਕਰਾਰ ਰਹਿੰਦੀ ਹੈ।
ਉਹ ਵੀ ਵੱਧਦੀ ਹੈ। ਜੀ ਜੀ, ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਜੇ ਕਿਸਾਨ ਵੀਰ ਪਰਾਲੀ ਵਿੱਚ ਵਾਹੁੰਦੇ ਆ ਤਾਂ ਫਿਰ ਥੋੜ੍ਹਾ ਜਿਹਾ ਕਣਕ ਨੂੰ ਜ਼ਰੂਰ ਦੱਸ ਦਿਓ ਵੀ ਇਹ ਕਿੰਨੀ ਕੁ ਯੂਰੀਆ ਬਚਾਉਂਦੀ ਹੈ ਇਹ ਜਿਹੜੀ ਪਰਾਲੀ ਆ, ਤੇ ਹੋਰ ਕੀ ਕੀ ਇਹ ਜ਼ਮੀਨ ਦੇ ਵਿੱਚ ਪਾਉਂਦੀ ਹੈ।
ਹਾਂਜੀ, ਜ਼ਮੀਨ ਦੀ ਜਿਹੜੀ ਆ ਉਪਜਾਊ ਸ਼ਕਤੀ ਆ ਉਹ ਜ਼ਮੀਨ ਦੇ ਵਿੱਚ ਤੁਹਾਡੇ ਜੈਵਿਕ ਮਾਦਾ ਕਿੰਨਾ ਪਿਆ ਉਹਦੇ 'ਤੇ ਨਿਰਭਰ ਕਰਦੀ ਆ।
ਜੀ।
ਅਸੀਂ ਦੇਖਦੇ ਹਾਂ ਪਿਛਲੇ ਸਾਲਾਂ ਦੇ ਵਿੱਚ ਕਿਸਾਨ ਜਿਹੜਾ ਪਰਾਲੀ ਨੂੰ ਅੱਗ ਲਾ ਕੇ ਫਿਰ ਫਸਲ ਜਿਹੜਾ ਬੀਜਦਾ ਸੀ, ਉਹਦੇ ਨਾਲ ਨੁਕਸਾਨ ਕੀ ਹੋਇਆ ਵੀ ਸਾਡਾ ਜਿਹੜਾ ਜ਼ਮੀਨਾਂ ਦਾ ਜੈਵਿਕ ਮਾਦਾ ਜਿਹੜਾ ਉਹ ਵੀ ਘਟ ਗਿਆ ਤੇ ਜਿਹੜੇ ਜੀਵਾਣੂ ਆ ਉਹਨਾਂ ਦੀ ਜਿਹੜੀ ਐਕਟੀਵਿਟੀ ਆ ਖੇਤਾਂ ਦੇ ਵਿੱਚ ਉਹ ਵੀ ਘਟ ਗਈ ਤੇ ਜ਼ਮੀਨ ਦੀ ਉਪਜਾਊ ਸ਼ਕਤੀ ਜਿਹੜੀ ਆ ਉਹ ਘਟੀ ਆ ਤੇ ਅਸੀਂ ਜਿਹੜਾ ਆ ਵਾਧੂ ਖਾਦਾਂ ਦੀ ਵਰਤੋਂ ਕਰ ਰਹੇ ਹਾਂ।
ਜੀ ਜੀ ਜੀ।
ਜਿੱਥੋਂ ਤੱਕ ਪਰਾਲੀ ਦੇ ਪ੍ਰਬੰਧਨ ਦਾ ਸਵਾਲ ਹੈ, ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਖੇਤ ਦੇ ਵਿੱਚ ਜਿਹੜੀ ਪਰਾਲੀ ਆ 5 ਤੋਂ 6 ਜਿਹੜੀ ਆ ਉਹ ਟਨ ਹੁੰਦੀ ਆ ਤੇ ਉਹਦੇ ਤੋਂ 400 ਕਿਲੋ ਜਿਹੜਾ ਆ ਜੈਵਿਕ ਮਾਦਾ ਸਾਨੂੰ ਮਿਲਦਾ। ਜੇ ਅਸੀਂ ਉਸ ਪਰਾਲੀ ਦਾ ਖੇਤ ਦੇ ਵਿੱਚ ਪ੍ਰਬੰਧਨ ਕਰ ਲਈਏ ਤਾਂ ਸਾਡੇ ਜ਼ਮੀਨ ਦੇ ਜਿਹੜੇ ਜੈਵਿਕ ਮਾਦੇ ਦੀ ਮਾਤਰਾ ਬਹੁਤ ਵੱਧ ਜਾਂਦੀ ਆ।
ਜੀ, ਹੂੰ
ਉਹਦੇ ਨਾਲ ਜੀਵਾਣੂਆਂ ਦੀ ਜਿਹੜੀ ਆ ਉਹ ਵੀ ਗਤੀਵਿਧੀ ਵਧੂਗੀ ਤੇ ਜ਼ਮੀਨ ਦੇ ਵਿੱਚ ਜਿਹੜੀ ਹਵਾ ਦਾ ਵਹਾਅ ਹੋਊਗਾ ਤੇ ਸਾਡਾ ਜਿਹੜਾ ਫਸਲਾਂ ਦਾ ਝਾੜ ਵਧੂਗਾ। ਇਹਦੇ ਨਾਲ ਹੀ ਜਿਹੜੇ ਦੂਸਰੇ ਤੱਤ ਆ ਜ਼ਮੀਨ ਦੇ ਵਿੱਚ, ਜਿੱਦਾਂ ਨਾਈਟ੍ਰੋਜਨ ਹੈ ਉਹ 2.2 ਕਿਲੋ ਹੋ ਗਈ, ਫਿਰ ਫਾਸਫੋਰਸ ਸਾਨੂੰ ਜਿਹੜੀ ਆ ਉਹ ਵੀ ਜੇ ਇਸ ਪਰਾਲੀ ਤੋਂ ਮਿਲਦੀ ਆ। ਇਸੇ ਤਰ੍ਹਾਂ ਪੋਟਾਸ਼ ਅਤੇ ਸਲਫਰ ਜਿਹੜੇ ਇਹ ਤੱਤ ਸਾਨੂੰ ਇਸ ਪਰਾਲੀ ਤੋਂ ਜ਼ਮੀਨ ਦੇ ਵਿੱਚ ਜਿਹੜੇ ਜਦੋਂ ਅਸੀਂ ਇਹਦਾ ਪ੍ਰਬੰਧ ਕਰਾਂਗੇ ਤਾਂ ਜ਼ਮੀਨ ਦੇ ਵਿੱਚ ਸਾਨੂੰ ਇਹਨਾਂ ਤੋਂ ਮਿਲ ਜਾਂਦੇ ਆ। ਉਹਦੇ ਨਾਲ ਜਿਹੜਾ ਸਾਨੂੰ ਉੱਪਰੀ ਜਿਹੜੀਆਂ ਆਪਾਂ ਖਾਦਾਂ ਪਾਉਂਦੇ ਆ ਉਹਨਾਂ ਦੀ ਜਿਹੜੀ ਆ ਘੱਟ ਵਰਤੋਂ ਕਰਨੀ ਪੈਂਦੀ ਆ, ਕਿਉਂਕਿ ਜਿਹੜੀ ਯੂਰੀਆ ਹਰ ਇੱਕ ਫਾਰਮਰ ਨੂੰ ਇਹ ਪਹਿਲਾਂ ਤਾਂ ਜਾਣ ਲੈਣਾ ਚਾਹੀਦਾ ਵੀ ਹਰ ਇੱਕ ਤੱਤ ਦਾ ਜਿਹੜਾ ਆ ਉਹ ਵੱਖਰਾ ਵੱਖਰਾ ਰੋਲ ਹੈ।
ਹੂੰ ਹੂੰ
ਯੂਰੀਆ ਦਾ ਕੀ ਰੋਲ ਹੈ, DAP ਦੇ ਵਿੱਚ ਆਪਾਂ ਕਹਿੰਦੇ ਫਾਸਫੋਰਸ ਉਹਦਾ ਕੀ ਰੋਲ ਹੈ, ਉਸ ਦੇ ਮਤਲਬ ਆਪਾਂ ਨੂੰ ਜੇ ਪਤਾ ਹੈ ਵੀ ਇਹਦਾ ਆਹ ਰੋਲ ਆ, ਉਸ ਹਿਸਾਬ ਨਾਲ ਜਿਹੜੀ ਉਹਦੀ ਵਰਤੋਂ ਕਰਨੀ ਚਾਹੀਦੀ ਆ।
ਹੂੰ ਹੂੰ।
ਅਤੇ ਮੈਂ ਕਿਸਾਨ ਵੀਰਾਂ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਵੀ ਤੁਸੀਂ ਆਪਣੀ ਜਿਹੜੀ ਆ ਮਿੱਟੀ ਪਰਖ ਕਰਾਓ ਅਤੇ ਉਹਦੇ ਨਾਲ ਸਾਡਾ ਜ਼ਮੀਨ ਦੇ ਵਿੱਚ ਕਿੰਨਾ ਭੰਡਾਰ ਪਿਆ ਤੱਤਾਂ ਦਾ ਉਹ ਪਤਾ ਲੱਗ ਜੂਗਾ ਅਤੇ ਉਹਦੇ ਹਿਸਾਬ ਨਾਲ ਸਾਡੀ ਖਾਦਾਂ ਦੀ ਜਿਹੜੀ ਆ ਖਪਤ ਵੀ ਘਟੂਗੀ ਅਤੇ ਨਾਲ ਹੀ ਸਾਡਾ ਜਿਹੜਾ ਪੈਸੇ ਦਾ ਲੋਸ ਹੈ ਉਹ ਵੀ ਸਾਡਾ ਜਿਹੜਾ ਬਚੂਗਾ।
ਡਾਕਟਰ ਸਾਹਿਬ, ਥੋੜ੍ਹਾ ਜਿਹਾ ਸਾਡੇ ਕਿਸਾਨ ਵੀ ਨੂੰ ਦੱਸ ਦਿਓ, ਜੇ ਇਸ ਵਾਰ ਖੁੰਝ ਜਾਂਦੇ ਆ ਤਾਂ ਫਿਰ ਉਹ ਆਉਣ ਵਾਲੇ ਸੀਜ਼ਨ 'ਚ ਉਹ ਜ਼ਰੂਰ ਕਰਾ ਲੈਣ ਟੈਸਟ।
ਜਿਹੜੀ ਮਿੱਟੀ ਪਰਖ ਆਪਾਂ ਕਹਿੰਦੇ ਆ, ਜਦੋਂ ਇੱਕ ਵਾਰੀ ਅਸੀਂ ਮਿੱਟੀ ਦੀ ਪਰਖ ਕਰਾ ਲਈ ਆ, ਉਹ 3 ਸਾਲ ਜਿਹੜੀ ਆ ਚੱਲਣੀ ਆ।
ਉਹ
3 ਸਾਲ ਬਾਅਦ ਅਸੀਂ ਜਿਹੜੀ ਆ ਉਹਦੀ ਦੁਬਾਰਾ ਮਿੱਟੀ ਦੀ ਪਰਖ ਕਰਾ ਸਕਦੇ ਆ। ਜੇ ਮੰਨ ਲਓ ਵੀ ਸ਼ੋਰਟ ਪੀਰੀਅਡ ਲੱਗਦਾ ਵੀ ਸਾਡਾ ਬਿਜਾਈ ਦੇ ਵਿੱਚ ਥੋੜ੍ਹਾ ਸਮਾਂ ਆ, ਜੇ ਇਸ ਵਾਰੀ ਉਹ ਨਹੀਂ ਕਰਾ ਸਕੇ ਤਾਂ ਇਸ ਫਸਲ ਤੋਂ ਬਾਅਦ ਕਰਾ ਲਓ, ਝੋਨੇ ਦੀ ਫਸਲ 'ਤੇ ਕਰਾ ਲਓ।
ਹੂੰ।
ਜੇ ਉਸ ਵੇਲੇ ਵੀ ਟਾਈਮ ਨਹੀਂ ਲੱਗਦਾ ਤਾਂ ਅਗਲੀ ਫਸਲ 'ਤੇ ਕਰਾ ਲਓ। ਅਤੇ ਉਹ ਟੈਸਟ ਕੀਤੀ ਜਿਹੜੀ ਮਿੱਟੀ ਹੈ ਸਾਡੀ, ਉਹ 3 ਸਾਲ ਦੀ ਰਿਪੋਰਟ ਜਿਹੜੀ ਆ ਵੈਲਿਡ ਆ। ਉਹ ਤੋਂ ਬਾਅਦ ਜਿਹੜੀ ਆਪਾਂ 3 ਸਾਲ ਬਾਅਦ ਦੁਬਾਰਾ ਜਿਹੜਾ ਮਿੱਟੀ ਦੀ ਆ ਉਹ ਟੈਸਟ ਕਰਾਉਣੀ।
ਡਾਕਟਰ ਸਾਹਿਬ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਕਿਹੋ ਜਿਹਾ ਰੋਲ ਅਦਾ ਕਰਦਾ ਆ ਕਿਸਾਨ ਵੀਰਾਂ ਨੂੰ ਮਿੱਟੀ ਅਤੇ ਪਾਣੀ ਪਰਖ ਕਰਵਾਉਣ ਦੇ ਲਈ?
ਜਿੱਦਾਂ ਤੁਸੀਂ ਪਾਣੀ ਦੀ ਵੀ ਗੱਲ ਕੀਤੀ ਆ, ਕਿਉਂਕਿ ਡਿਪਾਰਟਮੈਂਟ ਜਿਹੜਾ ਸਾਡਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਆ, ਪਹਿਲਾਂ ਜ਼ਮੀਨਾਂ ਸਾਡੀਆਂ ਖਾਰੀਆਂ ਹੁੰਦੀਆਂ ਸੀ ਅਤੇ ਵਿਭਾਗ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ।
ਜੀ ਜੀ
ਅਸੀਂ ਫਾਰਮਰ ਨੂੰ ਜਿਹੜਾ ਕਿਸਾਨਾਂ ਨੂੰ ਫ੍ਰੀ ਜਿਪਸਮ ਦੇ ਕੇ ਸਾਡੀਆਂ ਜ਼ਮੀਨਾਂ ਦੇ ਵਿੱਚ ਜਿੰਨੇ ਲੂਣ ਸੀ ਉਹ ਖਤਮ ਕੀਤੇ ਆ।
ਜੀ।
ਤਕਰੀਬਨ ਹੁਣ ਸਾਰੀ ਜਿਹੜੀ ਆ ਜ਼ਮੀਨ ਹੈ ਉਹ ਵਾਹੀਯੋਗ ਹੈਗੀ ਆ।
ਹੂੰ
ਫਿਰ ਵੀ ਸਾਡੀਆਂ ਜ਼ਮੀਨਾਂ ਦੇ ਵਿੱਚ ਜਿਹੜੇ ਲੂਣ ਹੈ ਉਹਦੇ ਨਾਲ ਉਹ ਦੁਬਾਰਾ ਜਦੋਂ ਅਸੀਂ ਸਿੰਚਾਈ ਕਰਦੇ ਹਾਂ ਉੱਪਰ ਆਉਂਦੇ ਆ ਅਤੇ ਉਹਦੇ ਨਾਲ ਫਿਰ ਜਿਪਸਮ ਦੀ ਜਿਹੜੀ ਸਾਨੂੰ ਲੋੜ ਪੈਂਦੀ ਆ।
ਹੂੰ ਹੂੰ।
ਸਾਡੇ ਜਿਹੜੇ ਮੁਲਾਜ਼ਮ ਆ ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਜਾ ਕੇ ਸੈਂਪਲ ਕਲੈਕਟ ਕਰਦੇ ਆ। ਉਹ ਸੈਂਪਲ ਸਾਡੀਆਂ ਭੌਂ ਪਰਖ ਲੈਬੋਰਟਰੀਆਂ ਵਿੱਚ ਟੈਸਟ ਹੋ ਕੇ ਅਸੀਂ ਜਿਹੜਾ ਸੋਇਲ ਹੈਲਥ ਕਾਰਡ ਆ ਉਹ ਜਨਰੇਟ ਕਰਦੇ ਆ। ਉਹ ਫਿਰ ਫਾਰਮਰ ਨੂੰ ਅਸੀਂ ਆਪ ਮੁਹੱਈਆ ਕਰਦੇ, ਉਹਨੂੰ ਦੱਸਦੇ ਹਾਂ ਵੀ ਆਹ ਤੇਰੀ ਰਿਪੋਰਟ ਆਈ ਹੈ ਅਤੇ ਆਪਾਂ ਹੋਰ ਜਿਹੜੀਆਂ ਖਾਦਾਂ ਉਹ ਕਿੰਨੀਆਂ ਪਾਉਣੀਆਂ।
ਉਮੀਦ ਕਰਦਾ ਸਾਡੇ ਕਿਸਾਨ ਵੀਰ ਤਕਰੀਬਨ 2 ਸਾਲ ਬਾਅਦ ਜਾਂ 3 ਸਾਲ ਬਾਅਦ ਮਿੱਟੀ ਅਤੇ ਪਾਣੀ ਟੈਸਟ ਕਰਾ ਕੇ ਹੀ ਖਾਦਾਂ ਜ਼ਮੀਨ ਦੇ ਵਿੱਚ ਪਾਉਣਗੇ ਤੇ ਜਿਹੜੀ ਨਿੱਘਰਦੀ ਜਾਂਦੀ ਹਾਲਤ ਆ ਜ਼ਮੀਨ ਦੀ, ਉਹਨੂੰ ਬਚਾਉਣ ਦੇ ਵਿੱਚ ਸਹਾਈ ਹੋਣਗੇ।
ਜੀ,
ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਫਸਲ ਬੀਜਣ ਤੋਂ ਪਹਿਲਾਂ ਮਿੱਟੀ ਅਤੇ ਪਾਣੀ ਦੀ ਪਰਖ ਕਰ ਲੈਣਾ ਭੂਮੀ ਦੀ ਉਪਜਾਊ ਸ਼ਕਤੀ ਜਾਣਨ ਦਾ ਸਭ ਤੋਂ ਸੌਖਾ ਤੇ ਵਧੀਆ ਤਰੀਕਾ ਹੈ। ਖੇਤੀਬਾੜੀ ਵਿੱਚ ਮਿੱਟੀ ਅਤੇ ਪਾਣੀ ਦੀ ਪਰਖ ਦੀ ਮਹੱਤਤਾ, ਇਸੇ ਹੀ ਵਿਸ਼ੇ ਤੇ ਜ਼ਿਲ੍ਹਾ ਜਲੰਧਰ ਦੇ ਕੁਝ ਹੋਰ ਖੇਤੀ ਮਾਹਿਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਖੇਤੀਬਾੜੀ ਦੇ ਵਿੱਚ ਮਿੱਟੀ ਅਤੇ ਪਾਣੀ ਪਰਖ ਦੀ ਮਹੱਤਤਾ, ਇਸ ਸੰਬੰਧੀ ਜਾਣਕਾਰੀ ਦੇਣ ਲਈ ਹੁਣ ਮੇਰੇ ਨਾਲ ਖੇਤੀਬਾੜੀ ਵਿਭਾਗ ਦਾ ਟੈਕਨੀਕਲ ਸਟਾਫ ਆ ਜਿਹੜਾ ਉਹ ਨਾਲ ਹੈ। ਨਾਲ ਹੀ ਡਾਕਟਰ ਅਨੀਸ਼ ਚੰਦਰ ਜੀ, ਖੇਤੀਬਾੜੀ ਵਿਕਾਸ ਅਫਸਰ ਜਲੰਧਰ ਤੋਂ ਸਾਡੇ ਨਾਲ ਨੇ। ਖੜ੍ਹੇ ਹਾਂ ਖੇਤਾਂ ਦੇ ਵਿੱਚ ਭੋਗਪੁਰ ਦੇ। ਡਾਕਟਰ ਸਾਹਿਬ, ਜੇ ਮੈਂ ਤੁਹਾਡੀ ਗੱਲ ਕਰਾਂ ਮਿੱਟੀ ਤੇ ਪਾਣੀ ਪਰਖ ਦੀ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਟੈਸਟ ਆ ਜਿਹੜਾ ਉਹ ਕਰਵਾਉਣ ਚੱਲੇ ਹਾਂ ਤੇ ਸੈਂਪਲ ਕਿਵੇਂ ਲੈਣਾ, ਦੋਵਾਂ ਚੀਜ਼ਾਂ ਦਾ ਸੈਂਪਲ ਕਿਵੇਂ ਲੈਣਾ, ਥੋੜ੍ਹਾ ਜਿਹਾ ਸਾਨੂੰ ਇਹਦੇ ਬਾਰੇ ਜਾਣਕਾਰੀ।
ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਵੀ ਆਪਾਂ ਸੈਂਪਲ ਭਰਨਾ ਹੈ ਆਪਣੇ ਖੇਤ ਦਾ, ਸਪੋਜ਼ ਕਰੋ ਇੱਕ ਆਪਣਾ ਖੇਤ ਹੈ, ਜੇਕਰ ਇੱਕ ਕਿੱਲਾ ਹੈ ਖੇਤ ਦਾ, ਉਹ ਚੌਰਸ ਹੈ ਜਾਂ ਲੰਬਾਈ 'ਚ ਹੈ, ਆਪਾਂ ਜਦੋਂ ਵੀ ਸੈਂਪਲ ਮਿੱਟੀ ਦਾ ਲੈਣਾ ਹੈ ਤਾਂ ਆਪਾਂ ਦੋ ਤਰੀਕੇ ਨਾਲ ਲੈ ਸਕਦੇ ਹਾਂ। ਇੱਕ ਵੀ ਸ਼ੇਪ ਆਪਾਂ ਕੱਟ ਪਾ ਕੇ ਜ਼ਮੀਨ ਦੇ ਵਿੱਚ ਸੈਂਪਲ ਕਲੈਕਟ ਕਰਨਾ ਹੈ, ਜਾਂ ਫਿਰ ਆਪਾਂ ਔਗਰ ਇੱਕ ਸੰਦ ਹੈ, ਇੱਕ ਮਸ਼ੀਨ, ਇੱਕ ਇੰਪਲੀਮੈਂਟ ਹੈ ਜਿਹਦੇ ਨਾਲ ਆਪਾਂ ਸੈਂਪਲ ਲੈ ਸਕਦੇ ਹਾਂ। ਲੈਣਾ ਕਿਸ ਤਰ੍ਹਾਂ ਮੈਂ ਦੱਸ ਦਿੰਦਾ। ਆਪਾਂ ਖੇਤ ਦੇ ਵਿੱਚੋਂ ਕਮ ਸੇ ਕਮ 4 ਜਾਂ 5 ਕੋਣਿਆਂ ਤੋਂ ਜਾਂ 5 ਜਗ੍ਹਾਵਾਂ ਤੋਂ ਸੈਂਪਲ ਲੈਣਾ ਹੈ, ਇੱਕ ਜਗ੍ਹਾ ਤੋਂ ਨਹੀਂ ਲੈਣਾ, ਕਿਉਂਕਿ ਹਰ ਇੱਕ ਮਿੱਟੀ ਦੇ ਜਿਹੜੇ ਤੱਤ ਹੈ ਕੋਈ ਵੀ ਕਿਤੇ ਕੁਝ ਜ਼ਿਆਦਾ ਹੋ ਸਕਦਾ, ਕਿਤੇ ਘੱਟ ਹੋ ਸਕਦਾ। ਅਤੇ ਆਪਾਂ 4 ਜਗ੍ਹਾ ਤੋਂ ਜਾਂ 5 ਜਗ੍ਹਾ ਤੋਂ ਸੈਂਪਲ ਲੈ ਕੇ ਵੀ ਸ਼ੇਪ ਕੱਟ ਪਾ ਕੇ ਜਾਂ ਫਿਰ ਔਗਰ ਦੇ ਨਾਲ ਸੈਂਪਲ ਲੈਣਾ ਹੈ। ਉਹਨੂੰ ਇੱਕ ਜਗ੍ਹਾ ਰਲਾ ਕੇ ਉਹ ਲਿਫਾਫੇ ਦੇ ਵਿੱਚ ਪਾ ਕੇ ਜਿਹੜਾ ਵੀ ਤੁਹਾਡਾ ਨਜ਼ਦੀਕੀ ਬਲਾਕ ਖੇਤੀਬਾੜੀ ਦਫ਼ਤਰ ਹੈ ਜਾਂ ਤੁਹਾਡੇ ਜੇ ਲਾਗੇ ਮੁੱਖ ਖੇਤੀਬਾੜੀ ਦਫ਼ਤਰ ਪੈਂਦਾ ਹੈ, ਉੱਥੇ ਜਾ ਕੇ ਤੁਸੀਂ ਜਮ੍ਹਾਂ ਕਰਾਉਣਾ। ਨਾਲ ਆਪਣੇ ਖੇਤ ਦਾ ਖਸਰਾ ਨੰਬਰ, ਆਪਣਾ ਨਾਮ, ਆਧਾਰ ਕਾਰਡ ਜ਼ਰੂਰ ਉੱਥੇ ਜਾ ਕੇ ਦੇ ਕੇ ਆਓ, ਤਾਂ ਜੋ ਉਹ ਸੈਂਪਲ ਗਾਂਹ ਟੈਸਟ ਕਰਾਉਣ ਵਾਸਤੇ, ਪਰਖ ਵਾਸਤੇ ਭੇਜਣ ਅਤੇ ਤੁਹਾਨੂੰ ਰਿਪੋਰਟ ਦੇ ਸਕਣ।
ਡਾਕਟਰ ਸਾਹਿਬ, ਇਸੇ ਤਰ੍ਹਾਂ ਪਾਣੀ ਪਰਖ ਦਾ ਵੀ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਵੀ ਕਿਵੇਂ ਕਰਵਾਉਣ ਲਈ ਜਾਣਾ ਹੈ, ਕਿਸ ਤਰ੍ਹਾਂ ਸੈਂਪਲ ਲੈ ਕੇ ਜਾਣਾ ਹੈ।
ਜਿਹੜੇ ਪਾਣੀ ਦੀ ਜਿਵੇਂ ਗੱਲ ਕਰੀਏ ਆਪਾਂ, ਉਹਦੇ ਵਾਸਤੇ ਜਿਹੜੀ ਟਿਊਬਵੈੱਲ ਆ ਆਪਣੇ ਜਿੱਥੇ ਵੀ ਤੁਹਾਡਾ ਪਾਣੀ ਦਾ ਸਰੋਤ ਹੈਗਾ, ਉੱਧਰ ਪ੍ਰੈਫਰ ਕਰਿਓ ਵੀ ਕੱਚ ਦੀ ਬੋਤਲ ਵਿੱਚ ਸਾਫ਼ ਕਰਕੇ, ਤਾਂ ਉਹਨੂੰ ਇੱਕ ਵਾਰੀ ਪਾਣੀ ਨਾਲ ਧੋ ਕੇ, ਉਹਨੂੰ ਧੁੱਪੇ ਇੱਕ ਵਾਰੀ ਥੋੜ੍ਹਾ ਸਾਫ਼ ਕਰਕੇ ਉਹਨੂੰ ਕੱਚ ਦੀ ਬੋਤਲਾਂ ਦੇ ਵਿੱਚ ਭਰ ਕੇ ਆਪਾਂ ਲੈ ਕੇ ਜਾਈਏ। ਅਤੇ ਉਹ ਜਿਹੜਾ ਪਾਣੀ ਦਾ ਪਰਖ ਆਪਾਂ ਕਰਦੇ ਹਾਂ, ਉਹ ਤੁਸੀਂ ਬਲਾਕ ਖੇਤੀਬਾੜੀ ਦਫ਼ਤਰ 'ਚ ਨਾ ਜਾ ਕੇ ਤੁਸੀਂ ਜਿਹੜਾ ਮੁੱਖ ਦਫ਼ਤਰ ਹੈ ਜਲੰਧਰ, ਕਿਸੇ ਵੀ ਜ਼ਿਲ੍ਹੇ ਦਾ ਮੁੱਖ ਦਫ਼ਤਰ ਜਾ ਕੇ ਜਮ੍ਹਾਂ ਕਰਾਓ, ਕਿਉਂਕਿ ਜਿੱਥੇ ਤੱਕ ਮੈਨੂੰ ਯਾਦ ਹੈ ਆਪਣਾ ਜਿਹੜਾ ਸੈਂਪਲ ਦਾ ਟੈਸਟ ਉਹ ਚੰਡੀਗੜ੍ਹ ਜਾਂ ਮੋਹਾਲੀ ਤੋਂ ਹੁੰਦਾ।
ਤੇ ਉਹ ਉੱਥੇ ਆਪਾਂ ਜਮ੍ਹਾਂ ਕਰਾਈਏ। ਔਰ ਇੱਕ ਗੱਲ ਜ਼ਰੂਰ, ਔਰ ਕੱਚ ਦੀ ਬੋਤਲ ਦੇ ਉੱਪਰ ਆਪਣਾ ਨਾਮ, ਹਮੇਸ਼ਾ ਨਾਮ, ਪਿਤਾ ਦਾ ਨਾਮ, ਮੋਬਾਈਲ ਨੰਬਰ, ਖੇਤ ਕਿਹੜਾ ਹੈ, ਪਿੰਡ ਕਿਹੜਾ ਹੈ, ਬਲਾਕ ਕਿਹੜਾ ਹੈ, ਉਹ ਉੱਪਰ ਲਾ ਕੇ ਉਹ ਚਿਪਕਾ ਦਈਏ ਚੰਗੀ ਤਰ੍ਹਾਂ। ਔਰ ਬੋਤਲ ਨੂੰ ਸੀਲ ਕਰਨਾ ਹੈ, ਉਹਦੀ ਜਿਹੜੀ ਧਿਆਨ ਰੱਖਣਾ ਉਹ ਤੁਸੀਂ ਆਪਣੇ ਸਿਰ 'ਤੇ ਲਓ। ਕਈ ਵਾਰੀ ਇੱਦਾਂ ਹੁੰਦਾ ਹੈ ਵੀ ਆਪਾਂ ਰਾਹ ਦੇ ਵਿੱਚ ਖੁੱਲ੍ਹ ਜਾਵੇ, ਬੋਤਲ ਦਾ ਢੱਕਣ ਖੁੱਲ੍ਹ ਗਿਆ, ਪਾਣੀ ਡੁੱਲ੍ਹ ਗਿਆ, ਉਹ ਨਾ ਕਰਵਾਈਏ, ਆਪਾਂ ਥੋੜ੍ਹਾ ਧਿਆਨ ਰੱਖੀਏ ਅਤੇ ਆਪਾਂ ਮੁੱਖ ਖੇਤੀਬਾੜੀ ਅਫਸਰ ਜ਼ਰੂਰ ਜਾ ਕੇ ਦਫ਼ਤਰ 'ਚ ਜਮ੍ਹਾਂ ਕਰਾ ਕੇ ਆਈਏ ਆਪਣਾ।
ਮੇਰਾ ਨਾਮ ਸੈਮੂਅਲ ਹੈ ਜੀ, ਮੈਂ ਲੈਬੋਰਟਰੀ ਸਹਾਇਕ ਭੋਗਪੁਰ ਬਤੌਰ ਕੰਮ ਕਰ ਰਿਹਾ ਜੀ।
ਜੀ, ਕਈ ਵਾਰੀ ਊਣਤਾਈਆਂ ਆਉਂਦੀਆਂ ਨੇ ਜਦੋਂ ਕਿਸਾਨ ਵੀਰ ਸੈਂਪਲ ਲੈ ਕੇ ਤੁਹਾਡੇ ਕੋਲ ਆਉਂਦੇ ਨੇ ਇਹਦੇ ਵਿੱਚ ਲੈਬੋਰਟਰੀ ਦੇ ਵਿੱਚ, ਤਾਂ ਕਿੱਦਾਂ ਦੀ ਕੋਈ ਊਣਤਾਈ ਵੀ ਪੇਸ਼ ਆਈ ਆ ਕਦੇ ਵੀ ਹਾਂ ਯਾਰ ਆਹ ਸੈਂਪਲ ਠੀਕ ਨਹੀਂ ਆ?
ਹਾਂਜੀ ਸਰ, ਇਹ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਰਹਿੰਦੀਆਂ। ਕਈ ਵਾਰੀ ਕਿਸਾਨ ਕੀ ਕਰਦੇ ਆ, ਜਾਂ ਤਾਂ ਬੰਨਿਆਂ ਤੋਂ ਸੈਂਪਲ ਲੈ ਲੈਂਦੇ ਆ, ਜਾਂ ਖਾਦ ਪਾਈ ਹੋਈ ਦਾ ਸੈਂਪਲ ਲੈ ਲੈਂਦੇ ਆ, ਜਾਂ ਦਰਖਤਾਂ ਦੇ ਥੱਲਿਓਂ ਲੈ ਲੈਂਦੇ ਆ। ਆਪਾਂ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਕਿ ਇੱਕ ਤਾਂ ਬੰਨੇ ਛੱਡ ਕੇ ਘੱਟ ਤੋਂ ਘੱਟ ਕਰਮ ਦੋ ਕਰਮ ਛੱਡ ਕੇ ਬੰਨਿਆਂ ਤੋਂ ਲੈਣਾ ਸੈਂਪਲ, ਦੂਸਰਾ ਖਾਦ ਪਾਉਣ ਤੋਂ ਪਹਿਲੋਂ ਲੈਣਾ ਆ, ਵਿੱਚ ਗੋਹਾ ਜਾਂ ਮੰਨ ਲਓ ਕੋਈ ਹੋਰ ਰਸਾਇਣਿਕ ਖਾਦ ਪਾਉਣ ਤੋਂ ਪਹਿਲੋਂ ਸੈਂਪਲ ਲਿਆ ਜਾਵੇ ਤਾਂ ਬਿਹਤਰ ਹੁੰਦਾ ਹੈ। ਅਤੇ ਦੂਸਰੀ ਗੱਲ, ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਦਰਖਤਾਂ ਦੇ ਥੱਲਿਓਂ ਵੀ ਸੈਂਪਲ ਨਹੀਂ ਲੈਣਾ, ਜਿੱਦਾਂ ਕਿਉਂਕਿ ਦਰਖਤਾਂ ਦੇ ਥੱਲੇ ਪੱਤੇ ਡਿੱਗੇ ਹੋ ਸਕਦੇ ਆ, ਉਹਨਾਂ ਦੇ ਨਾਲ ਔਰਗੈਨਿਕ ਮੈਟਰ ਪਹਿਲਾਂ ਹੀ ਬਹੁਤ ਜ਼ਿਆਦਾ ਹੋਊਗਾ, ਫਿਰ ਸਾਨੂੰ ਸਹੀ ਸਥਿਤੀ ਦਾ ਪਤਾ ਨਹੀਂ ਲੱਗ ਸਕਦਾ।
ਅੱਛਾ, ਤੁਸੀਂ ਹੋਰ ਥੋੜ੍ਹਾ ਜਿਹਾ ਮੈਨੂੰ ਵਿਸਥਾਰ ਨਾਲ ਦੱਸੋ ਕਿ ਮਿੱਟੀ ਦਾ ਸੈਂਪਲ ਲੈਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ?
ਜਦੋਂ ਮਿੱਟੀ ਦਾ ਸੈਂਪਲ ਵੀ ਲੈਣਾ ਆ ਤਾਂ ਸਭ ਤੋਂ ਪਹਿਲਾਂ ਆਪਾਂ ਜ਼ਮੀਨ ਦੇ ਉੱਪਰੋਂ ਜਿਸ ਤਰ੍ਹਾਂ ਆਪਾਂ ਖੇਤ ਵਿੱਚ ਖੜ੍ਹੇ ਹਾਂ, ਉੱਪਰ ਘਾਹ ਫੂਸ ਪਿਆ ਆ, ਇਹ ਘਾਹ ਫੂਸ ਨੂੰ ਥੋੜ੍ਹਾ ਜਿਹਾ ਪੱਧਰਾ ਕਰ ਲੈਣਾ ਵੀ ਇਹਦੇ ਵਿੱਚ ਜਿਹੜੇ ਆ ਘਾਹ ਫੂਸ ਦੇ ਤੱਤ ਜਿਹੜੇ ਘੱਟ ਆਉਣਗੇ ਤਾਂ ਜ਼ਰੂਰ, ਕਿਉਂਕਿ ਵਿੱਚ ਜੜ੍ਹਾਂ ਆ, ਕਈ ਕੁਛ ਹੈਗਾ ਵਿੱਚ ਮੌਜੂਦ ਆ, ਜਿਹੜਾ ਔਰਗੈਨਿਕ ਮੈਟਰ ਹੈਗਾ ਵੀ ਆ। ਅਤੇ ਇਹਨਾਂ ਨੂੰ ਹਲਕਾ ਹਲਕਾ ਪੱਧਰਾ ਕਰ ਲੈਣਾ। ਜ਼ਮੀਨ ਪੱਧਰੀ ਕਰਕੇ ਅਤੇ ਉੱਤੋਂ ਮਿੱਟੀ ਨਹੀਂ ਚੱਕਣੀ ਬਿਲਕੁਲ ਵੀ, ਸਿਰਫ ਘਾਹ ਫੂਸ ਪੱਧਰਾ ਕਰਕੇ ਤੁਸੀਂ ਸੈਂਪਲ ਲੈਣਾ। ਅਤੇ ਜਦੋਂ ਮਿੱਟੀ ਦਾ ਸੈਂਪਲ ਲੈਣਾ, ਤੁਸੀਂ ਕਹੀ ਦਾ ਟੱਪ ਮਾਰਨਾ ਹੈ ਜ਼ੋਰ ਦੇ ਨਾਲ। ਉਹ ਜ਼ਿਆਦਾਤਰ ਜੇ ਆਪਾਂ ਜ਼ਿਆਦਾ ਜ਼ੋਰ ਦੇ ਨਾਲ ਮਾਰਾਂਗੇ ਤਾਂ 6 ਇੰਚ ਦੀ ਸਤ੍ਹਾ ਤੱਕ ਹੀ ਅਪਰੋਕਸੀਮੇਟਲੀ ਜਾਂਦਾ ਹੈ ਜੀ। ਦੋਨੇ ਤਰ੍ਹਾਂ ਦੋਨੋਂ ਪਾਸਿਓਂ ਟੋਆ ਮਾਰ ਕੇ ਉਹਦੇ ਵਿਚਲੀ ਮਿੱਟੀ ਸੁੱਟ ਦੇਣੀ ਹੈ ਜੀ। ਅਤੇ ਫਿਰ ਇੱਕ ਸਾਈਡ ਤੋਂ ਉਸ ਟੋਏ ਦਾ ਇੱਕ ਸਾਈਡ ਤੋਂ 1 ਇੰਚ ਮੋਟੀ ਪਰਤ ਥੱਲੇ ਤੱਕ ਰੰਬੇ ਦੇ ਨਾਲ ਲਾ ਲੈਣੀ ਹੈ, ਉਹ ਉਸ ਨੂੰ ਆਪਾਂ ਇੱਕ ਬਾਟੇ ਵਿੱਚ ਪਾ ਲੈਣਾ। ਇਸੇ ਤਰ੍ਹਾਂ ਆਪਾਂ 5-6 ਥਾਂ ਤੋਂ ਕਰਕੇ ਇਕੱਠਾ ਕਰਕੇ ਇੱਕ ਬਾਟੇ ਵਿੱਚ ਪਾ ਲਾਂਗੇ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਅੱਧਾ ਲੈ ਲਵਾਂਗੇ, ਅੱਧਾ ਸੁੱਟ ਦੇਵਾਂਗੇ। ਫਿਰ ਅਸੀਂ ਉਹਨੂੰ ਮਿਕਸ ਕਰਾਂਗੇ, ਫਿਰ ਅੱਧਾ ਲੈ ਲਵਾਂਗੇ, ਅੱਧਾ ਸੁੱਟ ਦਾਂਗੇ। ਜਦੋਂ ਇਹ ਮਿੱਟੀ ਪਾਈਆ ਜਾਂ ਅੱਧਾ ਕਿਲੋ ਦੇ ਕਰੀਬ ਰਹਿ ਜਾਵੇ ਤਾਂ ਉਹਨੂੰ ਅਸੀਂ ਛਾਵੇਂ ਸੁਕਾ ਕੇ ਸੁੱਕੇ ਲਿਫਾਫੇ ਵਿੱਚ ਜਾਂ ਅਸੀਂ ਕੱਪੜੇ ਦੀ ਥੈਲੀ ਵਿੱਚ ਪਾ ਕੇ ਉਹਦੇ ਉੱਤੇ ਪ੍ਰੋਪਰ ਉਹਦਾ ਐਡਰੈਸ, ਖੇਤ ਦਾ ਨਾਂ, ਨੰਬਰ, ਖਸਰਾ ਨੰਬਰ, ਮੋਬਾਇਲ ਨੰਬਰ ਵਗੈਰਾ ਲਿਖ ਕੇ ਅਸੀਂ ਲੈਬ ਨੂੰ ਦੇਵਾਂਗੇ ਜੀ।
ਡਾਕਟਰ ਸਾਹਿਬ, ਮਿੱਟੀ ਪਾਣੀ ਪਰਖ ਦੇ ਫਿਰ ਕਿੰਨੇ ਪੈਸੇ ਵਿਭਾਗ ਲੈਂਦਾ ਆ ਕਿਸਾਨ ਵੀਰ ਤੋਂ?
ਦੇਖੋ ਜੀ, ਇਹ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਆ, ਇੱਥੇ ਮਿੱਟੀ ਦੇ ਪਾਣੀ ਦੇ ਪਰਖ ਦੇ ਸੈਂਪਲ ਮੁਫਤ ਜਿਹੜਾ ਮਹਿਕਮਾ ਸਾਡੇ ਸੈਂਪਲ ਟੈਸਟ ਕਰਕੇ ਦਿੰਦਾ ਹੈ।
ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਮਾਹਰਾਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮਿੱਟੀ ਅਤੇ ਪਾਣੀ ਦੀ ਪਰਖ ਦੇ ਲਈ ਕੁਝ ਵਿਸ਼ੇਸ਼ਤਾਵਾਂ ਪਰਖੀਆਂ ਜਾਂਦੀਆਂ ਨੇ ਅਤੇ ਖੇਤੀਬਾੜੀ ਵਿੱਚ ਮਿੱਟੀ ਅਤੇ ਪਾਣੀ ਦੀ ਪਰਖ ਦੀ ਮਹੱਤਤਾ, ਇਸੇ ਹੀ ਵਿਸ਼ੇ ਤੇ ਕੁਝ ਸਫਲ ਕਿਸਾਨ ਵੀਰਾਂ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ। ਇਹ ਕਿਸਾਨ ਵੀਰ ਭੋਗਪੁਰ ਦੇ ਨਿਵਾਸੀ ਨੇ। ਇਹਨਾਂ ਹੀ ਕਿਸਾਨਾਂ ਨੇ ਖੇਤੀਬਾੜੀ ਵਿੱਚ ਮਿੱਟੀ ਅਤੇ ਪਾਣੀ ਦੀ ਪਰਖ ਦੀ ਮਹੱਤਤਾ, ਇਸੇ ਹੀ ਵਿਸ਼ੇ ਤੇ ਖਾਸ ਜਾਣਕਾਰੀ ਦਿੱਤੀ ਹੈ ਤੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕਹਿਣਾ ਹੈ ਇਹਨਾਂ ਸਫਲ ਕਿਸਾਨ ਵੀਰਾਂ ਦਾ, ਆਓ ਦੇਖਦੇ ਹਾਂ।
ਖੇਤੀਬਾੜੀ ਦੇ ਵਿੱਚ ਮਿੱਟੀ ਅਤੇ ਪਾਣੀ ਪਰਖ ਦੀ ਮਹੱਤਤਾ, ਇਸ ਵਿਸ਼ੇ ਤੇ ਜਾਣਕਾਰੀ ਲੈਣ ਲਈ ਪਹੁੰਚੇ ਹਾਂ ਭੋਗਪੁਰ ਬਲਾਕ ਜ਼ਿਲ੍ਹਾ ਜਲੰਧਰ ਦੇ ਕੁਝ ਕਿਸਾਨਾਂ ਦੇ ਕੋਲ। ਖੇਤਾਂ ਦੇ ਵਿੱਚ ਖੜ੍ਹੇ ਹਾਂ। ਇਸ ਵੇਲੇ ਕਣਕ ਬੀਜਣ ਦਾ ਸਮਾਂ ਆ ਗਿਆ, ਝੋਨੇ ਦੀ ਪਰਾਲੀ ਖੇਤਾਂ ਦੇ ਵਿੱਚ ਪਈ ਹੈ ਤੇ ਆਪਾਂ ਹੁਣ ਬਹੁਤ ਹੀ ਢੁਕਵਾਂ ਸਮਾਂ ਹੈ ਇਸ ਵੇਲੇ ਕਿ ਮਿੱਟੀ ਤੇ ਪਾਣੀ ਦੀ ਪਰਖ ਕਰਵਾਈ ਜਾਵੇ, ਇਹਦੇ ਆਧਾਰ ਤੇ ਹੀ ਫਿਰ ਖਾਦਾਂ ਪਾਈਆਂ ਜਾਣ।
ਹਾਂਜੀ, ਮੈਂ ਅਮਰਜੀਤ ਸਿੰਘ ਭੰਗੂ, ਪਿੰਡ ਚਾੜਕੇ, ਬਲਾਕ ਭੋਗਪੁਰ।
ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਕਿੰਨੀ ਕੁ ਮਹੱਤਤਾ ਹੈ ਮਿੱਟੀ ਅਤੇ ਪਾਣੀ ਪਰਖ ਕਰਵਾਉਣ ਦੀ?
ਇਹਦੇ ਮਿੱਟੀ ਦੀ ਪਰਖ ਜੀ ਕਰਾਉਣ ਵਾਸਤੇ ਤਾਂ ਬਹੁਤ ਜ਼ਰੂਰੀ ਹੈ ਜੀ ਇਹ ਚੀਜ਼, ਕਿਉਂਕਿ ਸਾਨੂੰ ਉਵੇਂ ਅੰਦਾਜ਼ਾ ਪਤਾ ਨਹੀਂ ਲੱਗ ਸਕਦਾ ਕਿ ਸਾਡੀ ਜ਼ਮੀਨ ਦੇ ਵਿੱਚ ਕਿਹੜੀ ਚੀਜ਼ ਦਾ ਤੱਤ ਵੱਧ ਆ, ਕਿਹੜੇ ਘੱਟ ਆ। ਪਰਖ ਕਰਾਉਣ ਦੇ ਨਾਲ ਇਹੀ ਪਤਾ ਆਪਾਂ ਨੂੰ ਫਿਰ ਹੁੰਦਾ ਕਿ ਆਹ ਚੀਜ਼ ਪਾਈਏ। ਛੋਟੇ ਛੋਟੇ ਮਿਨਰਲਸ ਹੈਗੇ ਨੇ ਜਾਂ ਤੱਤ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਕਦੀ ਉੱਦਾਂ ਵਰਤਦੇ ਨਹੀਂ, ਬਟ ਮਿੱਟੀ ਪਰਖ ਕਰਾਉਣ ਦੇ ਨਾਲ ਸਾਨੂੰ ਇਹ ਸਾਰਾ ਪਤਾ ਲੱਗਦਾ। ਅਸੀਂ ਉਹੋ ਹੀ ਚੀਜ਼ ਜਿਹੜੀ ਆ, ਕਿਉਂਕਿ ਅਸੀਂ ਕੁਦਰਤੀ ਖੇਤੀ ਕਰਦੇ ਹਾਂ, ਅਸੀਂ ਵੈਸੇ ਕਰਾਉਂਦੇ ਰਹਿੰਦੇ ਕਿਉਂਕਿ ਅਸੀਂ ਖਾਦਾਂ ਨਹੀਂ ਵਰਤਦੇ, ਬਟ ਫਿਰ ਵੀ ਸਾਨੂੰ ਇਹ ਪਤਾ ਲੱਗਦਾ ਕਿ ਅਸੀਂ ਸਾਡੀ ਜ਼ਮੀਨ ਦੇ ਵਿੱਚ ਕਿਹੜੇ ਤੱਤਾਂ ਦੀ ਇਸ ਵੇਲੇ ਘਾਟ ਆ, ਕਿਹੜੇ ਕਿੱਦਾਂ ਪੂਰੇ ਕਰਨੇ ਆ, ਮਲਚਿੰਗ ਕਰਕੇ ਕਰਨੇ ਆ, ਕਿਉਂਕਿ ਅਸੀਂ ਜ਼ਮੀਨ ਦਾ ਔਰਗੈਨਿਕ ਮੈਟਰ ਜਿਹੜਾ ਨਾ ਉਹਨੂੰ ਵਧਾਉਂਦੇ ਹਾਂ, ਕਿਉਂਕਿ ਅਸੀਂ 19 ਸਾਲ ਹੋ ਗਏ ਆਪਣੇ ਖੇਤਾਂ ਵਿੱਚ ਕਦੀ ਅੱਗ ਨਹੀਂ ਲਾਈ, ਬਾਇਓਮਾਸ ਵਿੱਚ ਵਾਹੁੰਦੇ ਹਾਂ ਅਤੇ ਉਹ ਇਹ ਸਾਰਾ ਸਾਨੂੰ ਫਿਰ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਸਾਡੀ ਜ਼ਮੀਨ ਦੀ ਸਿਹਤ ਠੀਕ ਹੈ ਜਾਂ ਕੋਈ ਘਾਟਾਂ ਹੈਗੀਆਂ ਇਹਦੇ ਵਿੱਚ ਜੀ।
ਮੇਰਾ ਨਾਮ ਸੁਖਦੇਵ ਸਿੰਘ ਅਟਵਾਲ, ਪਿੰਡ ਚਾੜਕੇ ਤੋਂ ਕਿਸਾਨ ਆ ਜੀ। ਅਸੀਂ ਖੇਤੀ ਕਰਦੇ ਹਾਂ ਸਾਰੀ, ਪਰ ਪਿਛਲੇ 6-7 ਸਾਲ ਤੋਂ ਕਦੀ ਅੱਗ ਨਹੀਂ ਲਾਈ। ਤੇ ਮਿੱਟੀ ਟੈਸਟ ਕਰਾਉਣ ਦਾ ਨਾਲ ਆਲੂ ਲਾਈਦੇ ਆ, ਉਹਦੇ ਲਈ ਵੀ ਸਾਨੂੰ ਸਾਰੀ ਤੱਤਾਂ ਦਾ ਪਤਾ ਲੱਗ ਜਾਂਦਾ। ਇੱਕ ਸਾਡੀ ਲੈਬ ਭੋਗਪੁਰ ਹੈਗੀ ਕਰਕੇ ਸਾਨੂੰ ਲਾਗੇ ਇੱਥੇ ਹਰ ਸਾਲ ਹੀ ਤਕਰੀਬਨ ਅਸੀਂ ਕਰਵਾ ਲਈਦੀ ਆ ਤੇ ਉਹਦੀ ਰਿਪੋਰਟ ਆ ਜਾਂਦੀ। ਉਹਦੇ ਹਿਸਾਬ ਨਾਲ ਫਿਰ ਜਿਹੜੀਆਂ ਖਾਦਾਂ ਪਾਈਦੀਆਂ। ਕਈ ਹੁਣ ਲੋਕਾਂ ਜ਼ਿਮੀਂਦਾਰਾਂ ਦਾ ਇਹ ਆ, ਪੋਟਾਸ਼ ਵੀ ਆਲੂਆਂ ਨੂੰ ਨਹੀਂ ਪਾਉਂਦੇ, ਇੱਕ ਮਹਿੰਗੀ ਹੋਣ ਦੇ ਕਾਰਨ, ਪਰ ਜੇ ਟੈਸਟ ਕਰਾਈ ਹੋਵੇ ਸਾਨੂੰ ਪਤਾ ਲੱਗ ਜਾਂਦਾ ਕਿੰਨੀ ਮਾਤਰਾ ਪਾਉਣੀ ਚਾਹੀਦੀ ਆ ਤੇ ਉਹਦੇ ਹਿਸਾਬ ਨਾਲ ਅਸੀਂ ਸਾਰੇ ਟੈਸਟ ਕਰਵਾ ਕੇ ਜਿਹੜੇ ਵੀ ਤੱਤਾਂ ਦੀ ਲੋੜ ਆ ਉਹ ਪਾ ਦਈਦੀ ਆ। ਪਰ ਪਰਾਲੀ ਨੂੰ ਅੱਗ ਨਹੀਂ ਲਾਉਣ ਕਰਕੇ ਕਈ ਤੱਤ ਸਾਨੂੰ ਵਿੱਚੋਂ ਮਿਲ ਜਾਂਦੇ।
ਇਹਦੇ ਨਾਲ ਫਿਰ ਜ਼ਮੀਨ ਦੀ ਸਿਹਤ ਵਧੀਆ ਬਣੀ?
ਹਾਂਜੀ, ਜ਼ਮੀਨ ਇੱਕ ਪੋਲੀ ਹੋ ਜਾਂਦੀ ਆ ਤੇ ਉਹਦੇ ਵਿੱਚ ਜਿਹੜੇ ਆਪ ਅਸੀਂ ਸਾੜਦੇ ਆ ਉਹਦੇ ਨਾਲ ਹੋਰ ਵੀ ਸਾਡੇ ਤੱਤ, ਪਰਾਲੀ ਨਹੀਂ ਇਕੱਲੀ ਸੜਦੀ, ਤੱਤ ਵੀ ਸੜ ਜਾਂਦੇ ਆ, ਜ਼ਮੀਨ ਹਾਰਡ ਹੁੰਦੀ ਆ, ਇਹਦੇ ਨਾਲ ਜ਼ਮੀਨ ਪੋਲੀ ਹੋ ਜਾਂਦੀ ਹੈ।
ਮੇਰਾ ਨਾਮ ਸਤਵਿੰਦਰ ਸਿੰਘ ਖਾਲਸਾ ਜੀ, ਪਿੰਡ ਮੇਰਾ ਡੱਲੀ ਹੈ ਜੀ।
ਡੱਲੀ ਪਿੰਡ ਆ ਜੀ ਇਹਨਾਂ ਦਾ ਭੋਗਪੁਰ ਦੇ ਵਿੱਚ। ਅੱਛਾ, ਜਿਸ ਤਰ੍ਹਾਂ ਸਾਡਾ ਵਿਸ਼ਾ ਹੀ ਅੱਜ ਦਾ ਆ, ਕਿੰਨੀ ਕੁ ਦੇਰ ਬਾਅਦ ਮਿੱਟੀ ਫਿਰ ਟੈਸਟ ਕਰਵਾ ਲੈਂਦੇ ਹੋ?
ਲਗਭਗ ਸਾਲ ਬਾਅਦ ਕਰਵਾ ਲਈਦੀ ਆ ਜੀ। ਸਾਨੂੰ ਫਾਇਦਾ ਹੁੰਦਾ ਜੀ, ਸਾਡੇ ਭੋਗਪੁਰ ਵਿੱਚ ਹੀ ਮੰਡੀ ਵਿੱਚ ਸਾਡੇ ਲੈਬ ਹੈਗੀ ਆ ਕਿਸਾਨ ਦਫ਼ਤਰ ਦੇ, ਤੇ ਉੱਥੇ ਕਰਵਾ ਲਈਦੀ ਆ।
ਅੱਛਾ। ਹੂੰ।
ਜਿੱਦਾਂ ਅਸੀਂ ਆਪਣੇ ਮੰਨਦੇ, ਅਸੀਂ ਆਪਣੇ ਬਲੱਡ ਟੈਸਟ ਵੀ ਕਰਾਉਂਦੇ ਆ, ਸਾਨੂੰ ਉਹਦੇ ਵਿੱਚ ਲੱਗ ਜਾਂਦਾ, ਅਸੀਂ ਆਪਣੇ ਕਰਵਾ ਲੈਂਦੇ ਆ, ਪਰ ਅਸੀਂ ਮਿੱਟੀ ਦੇ ਨਹੀਂ ਕਰਵਾਉਂਦੇ।
ਹਾਂ। ਹੂੰ।
ਤੇ ਇਹ ਵੀ ਇੱਕ ਜਿੱਦਾਂ ਸਾਡੀ ਸਿਹਤ ਇੱਦਾਂ ਹੀ ਮਿੱਟੀ ਦੀ ਸਿਹਤ ਹੈ ਜੀ।
ਹੂੰ।
ਜੇ ਅਸੀਂ ਆਪਣੇ ਬਲੱਡ ਟੈਸਟ ਕਰਵਾਉਂਦੇ ਹਾਂ, ਸਾਨੂੰ ਆਪਣੇ ਤੱਤਾਂ ਦੀ ਲੋੜ ਪੈਂਦੀ, ਪਤਾ ਲੱਗਦਾ। ਇੱਦਾਂ ਹੀ ਮਿੱਟੀ ਦੇ ਕਰਾਉਣ ਨਾਲ ਸਾਨੂੰ ਮਿੱਟੀ ਦੇ ਤੱਤਾਂ ਦਾ ਪਤਾ ਲੱਗ ਜਾਂਦਾ ਜੀ।
ਹੂੰ।
ਤੇ ਤਕਰੀਬਨ ਮੈਂ ਵੀ 6-7 ਸਾਲ ਤੋਂ ਅੱਗ ਨਹੀਂ ਕਦੀ ਲਾਈ ਜੀ।
ਹੂੰ।
ਤੇ ਅੱਗ ਲਾਉਣ ਕਰਕੇ ਜਿਹੜੇ ਸਾਡੇ ਕੁਛ ਕੀੜੇ ਆ, ਜਿਹੜੇ ਮਿੱਤਰ ਕੀੜੇ ਵੀ ਸਾਡੇ ਮਰ ਜਾਂਦੇ ਜੀ।
ਜੀ।
ਮਿੱਤਰ ਕੀੜਿਆਂ ਦੇ ਮਰਨ ਦੇ ਨਾਲ ਫਸਲਾਂ ਨੂੰ, ਸਾਡਾ ਮਿੱਟੀ ਨੂੰ ਨੁਕਸਾਨ ਹੁੰਦਾ ਜੀ।
ਹੂੰ।
ਮਿੱਟੀ ਦੇ ਉਪਜਾਊ ਤੱਤ ਮਰ ਜਾਂਦੇ ਆ ਜੀ, ਤੇ ਉਹਨਾਂ ਮਰਨ ਦੇ ਨਾਲ ਸਾਨੂੰ ਘਾਟਾ ਪੈਂਦਾ ਜੀ।
ਹੂੰ।
ਇੱਕ ਮਿੱਟੀ ਟੈਸਟ ਕਰਾਉਣ ਦੇ ਨਾਲ, ਪਾਣੀ ਟੈਸਟ ਕਰਾਉਣ ਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਜੀ ਸਾਡੀ ਪਾਣੀ ਦੀ ਕੀ ਗ੍ਰੈਵਿਟੀ ਆ, ਮਿੱਟੀ ਦੇ ਕੀ ਤੱਤ ਘਾਟ ਆ। ਉਸ ਹਿਸਾਬ ਨਾਲ ਅਸੀਂ ਉਹ ਪੂਰੀ ਖਾਦ ਪਾ ਸਕਦੇ ਹਾਂ। ਜੇ ਸਾਨੂੰ ਮੰਨ ਲਓ ਵੀ ਸਾਨੂੰ 25 ਕਿਲੋ ਦੀ ਲੋੜ ਹੈ, 25 ਕਿਲੋ ਖਾਦ ਪਾਉਣੀ।
ਹੂੰ।
ਨਹੀਂ ਤਾਂ ਲੋਕ ਸਾਡੇ ਜ਼ਿਮੀਂਦਾਰ ਭਰਾ ਕੀ ਕਰਦੇ ਆ, ਪੂਰਾ 50 ਕਿਲੋ ਦਾ ਬੋਰਾ ਹੀ ਪਾ ਦਿੰਦੇ ਆ, ਪਰ ਉਹ ਸਾਰਾ ਵੇਸਟ ਹੋ ਜਾਂਦਾ ਜੀ।
ਜੀ। ਹੂੰ।
ਉਹ ਫਸਲ ਨੂੰ ਜਿੰਨੀ ਲੋੜ, ਫਸਲ ਨੇ ਉਨੇ ਤੱਤ ਲੈਣੇ, ਬਾਕੀ ਪਾਣੀ ਲਾਉਣ ਨਾਲ ਜਿੰਨੇ ਵੀ ਖਾਦ ਆ, ਜੋ ਵੀ ਅਸੀਂ ਪਾਇਆ, ਉਹ ਸਾਰਾ ਕੁਝ ਵੇਸਟ ਹੋ ਜਾਣਾ, ਮਿੱਟੀ ਵਿੱਚ ਚਲ ਜਾਣਾ, ਉਹ ਫਸਲ ਨੇ ਲੈਣਾ ਨਹੀਂ।
ਹੂੰ।
ਜਿੰਨੀ ਲੋੜ ਆ ਫਸਲ ਨੂੰ ਉਨਾ ਹੀ ਪਾਉਣਾ ਚਾਹੀਦਾ।
ਜੀ।
ਜੇ ਅਸੀਂ ਵੱਧ ਰੋਟੀ ਖਾਂਦੇ ਹਾਂ ਤਾਂ ਸਾਨੂੰ ਵੱਧ ਰੋਟੀ ਖਾਣ ਦਾ ਵੀ ਨੁਕਸਾਨ ਆ, ਤੇ ਜੇ ਅਸੀਂ ਵੱਧ ਫਸਲ ਨੂੰ ਕੋਈ ਤੱਤ ਪਾਉਂਦੇ ਆ ਤਾਂ ਫਸਲ ਨੂੰ ਵੀ ਨੁਕਸਾਨ ਆ।
ਠੀਕ ਆ।
ਮੇਰਾ ਨਾਮ ਜੀ ਵਿਜੇ ਕੁਮਾਰ ਸਿੱਧੂ, ਮੈਂ ਪਿੰਡ ਚਮਿਆਰੀ ਦਾ ਸਰਪੰਚ ਵੀ ਹਾਂ ਅਤੇ ਛੋਟਾ ਕਿਸਾਨ ਹਾਂ।
ਕਿਹੜੀ ਕਿਹੜੀ ਫਸਲ ਖੇਤਾਂ ਦੇ ਵਿੱਚ ਲਾਉਂਦੇ ਹੋ?
ਅਸੀਂ ਰਲ ਮਿਲਵੀਆਂ ਫਸਲਾਂ ਲਾਈ ਦੀਆਂ, ਜਿਵੇਂ ਹੁਣ ਸਰ੍ਹੋਂ ਬੀਜਣ ਦਾ ਸਮਾਂ ਆ ਗਿਆ, ਸਰ੍ਹੋਂ ਵੀ ਬੀਜਣੀ ਆ, ਥੋੜ੍ਹਾ ਕਮਾਦ ਲਾਇਆ, ਔਰਗੈਨਿਕ ਕਮਾਦ ਲਾਇਆ।
ਠੀਕ ਹੈ।
ਮੈਂ ਵੀ ਕੋਈ 10 ਸਾਲ ਤੋਂ ਲਗਭਗ, ਮੈਂ ਆਰਮੀ ਤੋਂ ਰਿਟਾਇਰ ਹਾਂ, 10 ਸਾਲ ਤੋਂ ਮੈਂ ਖੇਤੀ ਕਰ ਰਿਹਾ ਆਉਣ ਤੋਂ ਬਾਅਦ, ਅਤੇ ਮੇਰੀ ਵੀ ਕੋਸ਼ਿਸ਼ ਇਹੀ ਰਹੀ ਆ ਕਿ ਘੱਟ ਤੋਂ ਘੱਟ ਖੇਤ ਵਿੱਚ ਖਾਦ ਪਾਈ ਜਾਵੇ ਅਤੇ ਝਾੜ ਲਗਭਗ ਸਾਡਾ 19-21 ਦਾ ਫਰਕ ਪੈਂਦਾ ਹੈ। ਜਿਹੜੇ ਜ਼ਿਮੀਂਦਾਰ ਜ਼ਿਆਦਾ ਖਾਦਾਂ ਪਾਉਂਦੇ ਆ, ਉਹਨਾਂ ਦਾ ਝਾੜ ਵੀ ਲਗਭਗ ਸਾਡੇ ਬਰਾਬਰ ਹੀ ਆਉਂਦਾ। ਇਸ ਵੇਲੇ 110 ਝੋਨਾ ਮੈਂ ਬੀਜਿਆ ਹੋਇਆ ਸੀ, ਜਿਸ ਦੇ ਵਿੱਚ 1.5 ਬੋਰਾ ਹੀ ਕਿੱਲੇ ਦਾ ਮੈਂ ਯੂਰੀਏ ਦਾ ਪਾਇਆ ਸਿਰਫ, ਇਸ ਤੋਂ ਜ਼ਿਆਦਾ ਖਾਦ ਨਹੀਂ ਪਾਈ, ਕੋਈ ਦਵਾਈ ਨਹੀਂ ਪਾਈ ਉਹਦੇ ਵਿੱਚ, ਫਿਰ ਵੀ ਮੇਰਾ 20 ਤੋਂ 22 ਕੁਇੰਟਲ ਝਾੜ ਜਿਹੜਾ ਝੋਨੇ ਨੇ ਦਿੱਤਾ।
ਜੀ। ਹੂੰ।
ਅਤੇ ਬਾਕੀ ਹੋਰ ਜੋ ਖੇਤੀਬਾੜੀ ਅਸੀਂ ਕਰਦੇ ਹਾਂ, ਮਿੱਟੀ ਦੀ ਪਰਖ ਅਸੀਂ ਹਰ ਇੱਕ ਸਾਲ ਛੱਡ ਕੇ ਇੱਕ ਸਾਲ ਜ਼ਰੂਰ ਕਰਵਾਉਂਦੇ ਹਾਂ, ਕਿਉਂਕਿ ਸਾਡੇ ਕੋਲ ਭੋਗਪੁਰ ਲੈਬ ਹੈ ਅਤੇ ਲੈਬ ਦੇ ਨਾਲ ਅਸੀਂ ਸੰਪਰਕ ਇਹਨਾਂ ਦੇ ਨਾਲ ਰੱਖਦੇ ਹਾਂ, ਖੇਤੀਬਾੜੀ ਡਿਪਾਰਟਮੈਂਟ ਦੇ ਨਾਲ। ਜਦੋਂ ਵੀ ਕੋਈ ਕੈਂਪ ਲੱਗਦਾ ਹੈ, ਖੇਤੀਬਾੜੀ ਵਾਲੇ ਸਾਨੂੰ ਪਹਿਲਾਂ ਫੋਨ ਕਰਕੇ ਦੱਸ ਦਿੰਦੇ ਹਨ ਕਿ ਅੱਜ ਇਸ ਜਗ੍ਹਾ 'ਤੇ ਕੈਂਪ ਹੈ, ਤੁਸੀਂ ਜ਼ਰੂਰ ਪਹੁੰਚਣਾ। ਅਤੇ ਮਿੱਟੀ ਦੀ ਪਰਖ ਕਰਾਉਣੀ, ਜਿਵੇਂ ਅਸੀਂ ਆਪਣੀ ਸਿਹਤ ਦੀ ਪਰਖ ਕਰਾਉਂਦੇ ਹਾਂ, ਇਸੇ ਤਰ੍ਹਾਂ ਮਿੱਟੀ ਦੀ ਪਰਖ ਕਰਾਉਣੀ ਸਾਡੇ ਲਈ ਬਹੁਤ ਹੀ ਲਾਜ਼ਮੀ ਹੈ।
ਭੰਗੂ ਸਾਹਿਬ, ਆਮ ਤੌਰ ਤੇ ਰੁਝਾਨ ਹੈ ਕਿਸਾਨ ਵੀਰਾਂ ਦੇ ਵਿੱਚ ਵੀ ਝੋਨੇ ਦੇ ਵਿੱਚ ਜਿੰਨਾ ਅਸੀਂ ਯੂਰੀਆ ਵੱਧ ਪਾਈ ਜਾਵਾਂਗੇ ਝਾੜ ਵੱਧਦਾ, ਜਾਂ ਕਣਕ ਦੇ ਵਿੱਚ ਜਾਂ ਕਿਸੇ ਹੋਰ ਫਸਲ ਦੇ ਵਿੱਚ, ਆਲੂਆਂ ਦੇ ਵਿੱਚ ਵੀ ਇਦਾਂ ਹੀ ਆ ਵੀ ਜੇ ਵੱਧ ਖਾਦ ਪਾਵਾਂਗੇ ਤਾਂ ਝਾੜ ਵੱਧ ਆਊ।
ਨਹੀਂ, ਇਹ ਨਹੀਂ ਜ਼ਰੂਰੀ ਹੈਗਾ, ਕਿਉਂਕਿ ਮਿੱਟੀ ਟੈਸਟ ਹੀ ਇਸੇ ਕਰਕੇ ਕਰਾਉਣੀ ਆ ਕਿ ਸਾਨੂੰ ਕਿਹੜੇ ਕਿਹੜੇ ਤੱਤ ਸਾਡੀ ਜ਼ਮੀਨ 'ਚ ਪਏ ਆ। ਕਿਉਂਕਿ ਜਿਵੇਂ DAP ਵਰਤਦੇ ਆ ਕਿਸਾਨ, ਉਹ ਇਹ ਕਣਕ ਨੂੰ ਜੇ ਪਾਤੀ, ਆਪਾਂ ਨੂੰ ਝੋਨੇ ਨੂੰ ਨਹੀਂ ਪਾਉਣੀ ਚਾਹੀਦੀ ਹੈ। ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਆ, ਖੇਤੀਬਾੜੀ ਡਿਪਾਰਟਮੈਂਟ, ਹੈ ਨਾ।
ਪਰ ਕਈ ਕਿਸਾਨਾਂ ਨੂੰ, ਬਹੁਤ ਕਿਸਾਨ ਵੈਸੇ ਹੁਣ ਇਸ ਵੇਲੇ ਆ ਗਏ ਆ, ਆਪਣੇ ਸਹੀ ਟਿਕਾਣੇ 'ਤੇ ਆ ਗਏ ਆ ਕਿ ਨਹੀਂ ਪਾਉਣੀ ਚਾਹੀਦੀ, ਵੀ ਅਸੀਂ ਨਹੀਂ ਪਾਉਂਦੇ, ਪਰ ਫਿਰ ਵੀ ਕੁਛ ਨਾ ਕੁਛ ਕਿਸਾਨ ਪਾਈ ਜਾਂਦੇ ਆ। ਅਤੇ ਸਮਾਂ ਬਦਲ ਰਿਹਾ ਜੀ, ਜਾਗਰੂਕ ਹੋ ਰਹੇ ਕਿਸਾਨ, ਸਹੀ ਪਾਸੇ ਆਪਣੀ ਜਿਹੜੀ ਕਹਿੰਦੇ ਨੇ ਗੱਡੀ ਲਾਈਨ 'ਤੇ ਚੜ੍ਹ ਰਹੀ ਹੈ ਸਹਿਜੇ ਸਹਿਜੇ, ਕਿ ਨਹੀਂ ਤੇ ਅੱਗੇ ਜਿਹੜਾ ਸੀ ਨਾ ਕਿ ਅੰਧਾ ਧੁੰਦ ਪਾ ਦੇਣੀ ਖਾਦ, ਥੋੜ੍ਹਾ ਥੋੜ੍ਹਾ ਬਦਲ ਰਿਹਾ। ਲੇਕਿਨ ਗੰਨੇ ਨੂੰ ਅਜੇ ਵੀ ਮੈਨੂੰ ਸੁਣਨ ਵਿੱਚ ਆ ਰਿਹਾ ਕਿ ਗੰਨੇ ਨੂੰ ਬਹੁਤ ਖਾਦਾਂ ਪਾਉਂਦੇ ਆ, ਬਿਜਾਈ ਵੇਲੇ ਵੀ, ਮਿੱਟੀ ਚੜ੍ਹਾਉਣ ਵੇਲੇ ਵੀ, ਫਿਰ ਉਹਨੂੰ ਬਾਅਦ ਵਿੱਚ ਇੱਕ ਵਾਰੀ ਪਾਉਣੀ, ਫਿਰ ਉਹਨੂੰ ਜਦੋਂ ਮੂੰਹੇ ਬੰਨ੍ਹ ਦਿੰਦੇ ਫਿਰ ਪਾਉਣੀ ਆ। ਯਾਨੀ ਉਹ ਬਹੁਤ ਜਿਹੜੀਆਂ ਖਾਦਾਂ ਨਾ ਸਾਨੂੰ ਨੁਕਸਾਨ ਪਹੁੰਚਾਉਂਦੀਆਂ, ਫਾਇਦਾ ਘੱਟ ਨੁਕਸਾਨ ਜ਼ਿਆਦਾ ਜੀ। ਸਾਡੀ ਜ਼ਮੀਨ ਸਖਤ ਹੋ ਰਹੀ ਆ। ਜੇ ਅਸੀਂ ਪਰਾਲੀ ਵਿੱਚ ਵਾਹਾਂਗੇ ਜ਼ਮੀਨ ਪੋਲੀ ਹੋਊਗੀ, ਪੋਲੀ ਹੋਊਗੀ ਤਾਂ ਫਸਲ ਦੀਆਂ ਜੜ੍ਹਾਂ ਡੂੰਘੀਆਂ ਜਾਣਗੀਆਂ, ਔਰ ਜੇ ਪੋਲੀ ਜ਼ਮੀਨ ਰਹੂਗੀ ਤਾਂ ਉਹਦੀ ਹਵਾ ਪ੍ਰਵੇਸ਼ ਕਰੇਗੀ, ਫਸਲ ਪਾਣੀ ਘੱਟ ਮੰਗਦੀ ਜੀ, ਪਾਣੀ ਦੀ ਬੱਚਤ ਬਹੁਤ ਹੁੰਦੀ ਆ।
ਹਾਂ, ਬਿਲਕੁਲ।
ਸੋ ਇਸ ਕਰਕੇ ਮਿੱਟੀ ਟੈਸਟ ਕਰਾਉਣੀ ਬਹੁਤ ਜ਼ਰੂਰੀ ਆ। ਇੱਦਾਂ ਬਿਨਾਂ ਅੰਦਾਜ਼ਿਆਂ ਨਾਲ ਹੀ ਖਾਦ ਪਾਈ ਜਾਣੀ, ਇਕੱਲੀ DAP ਅਤੇ ਇਕੱਲੀ ਯੂਰੀਆ, ਇਹ ਦੋ ਖਾਦਾਂ ਤਕਰੀਬਨ ਪਾਉਂਦੇ ਆ। ਛੋਟੇ ਛੋਟੇ ਤੱਤਾਂ ਦਾ ਧਿਆਨ ਰੱਖਣਾ ਚਾਹੀਦਾ ਨਾਲ ਸਾਨੂੰ।
ਕੀ ਸੁਨੇਹਾ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੇਣਾ ਚਾਹੋਗੇ ਜੀ, ਕਿਉਂਕਿ ਆਮ ਤੌਰ ਤੇ ਰੁਝਾਨ ਕਿਸਾਨ ਵੀਰਾਂ ਦਾ ਮਿੱਟੀ ਪਾਣੀ ਪਰਖ ਵੱਲ ਹੈ ਨਹੀਂਗਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਹਰ ਸਾਲ ਹੀ ਪਹਿਲੋਂ ਕਰਾਈ ਜਾਵੇ ਮਿੱਟੀ ਟੈਸਟ, ਉਹਦੇ ਹਿਸਾਬ ਨਾਲ ਖਾਦਾਂ ਪਾਈਆਂ ਜਾਣ, ਜਿਹਦੀ ਖਾਦ ਦੀ ਜਿੰਨੀ ਲੋੜ ਆ ਉਨੀ ਪਾਈ ਜਾਵੇ। ਜੇ ਉਨੀ ਪਾਵਾਂਗੇ ਸਾਡੇ ਪੈਸੇ ਵੀ ਬਚਣੇ ਆ ਅਤੇ ਜ਼ਮੀਨ ਦੀ ਸਿਹਤ ਵੀ। ਇੱਕ ਪਰਾਲੀ ਵਿੱਚ ਵਾਹੁਣ ਨਾਲ ਸਾਨੂੰ ਹੋਰ ਬਹੁਤ ਫਾਇਦੇ ਮਿਲੇ ਆ। ਇੱਕ ਗੜੋਏ ਬਹੁਤ ਜ਼ਿਆਦਾ ਹੋ ਗਏ ਆ। ਹਾਂ, ਗੜੋਏ ਜ਼ਿਆਦਾ ਹੋਣ ਨਾਲ ਸਾਡੀ ਜ਼ਮੀਨ ਪੋਲੀ ਰਹਿੰਦੀ ਆ। ਇਹ ਮੈਂ ਪਹਿਲਾਂ ਵੀ ਦੱਸਣੀ ਚਾਹੁੰਦਾ, ਮੈਂ ਭੁੱਲ ਗਿਆ ਸੀ। ਉਸ ਅਸੀਂ ਤਾਂ ਦੇਖੀਦਾ ਜਦੋਂ ਬਰਸਾਤ ਦੇ ਦਿਨਾਂ ਵਿੱਚ ਵੀ ਲੰਘੋ ਤਾਂ ਪੈਰ ਰੱਖਣ ਨੂੰ ਥਾਂ ਨਹੀਂ ਮਿਲਦਾ ਸਾਡੀ ਜ਼ਮੀਨਾਂ 'ਚ, ਇੰਨਾ ਜ਼ਿਆਦਾ ਗੜੋਆ। ਸੁਨੇਹਾ ਇਹ ਹੀ ਸਾਰੇ ਕਿਸਾਨਾਂ ਨੂੰ ਮਿੱਟੀ ਟੈਸਟ ਕਰਾ ਕੇ ਉਹਦੇ ਹਿਸਾਬ ਨਾਲ ਸਾਰੀਆਂ ਖਾਦਾਂ ਪਾਈਆਂ ਜਾਣ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜਾਣਕਾਰੀ ਦੇਣ ਲਈ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਸੀ ਖੇਤੀਬਾੜੀ ਵਿੱਚ ਮਿੱਟੀ ਅਤੇ ਪਾਣੀ ਪਰਖ ਦੀ ਮਹੱਤਤਾ। ਇਸੇ ਹੀ ਵਿਸ਼ੇ ਤੇ ਖੇਤੀ ਮਾਹਿਰਾਂ ਦੇ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਨਾਲ ਹੀ ਸਫਲ ਕਿਸਾਨ ਵੀਰਾਂ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ, ਜਿਸ ਤੋਂ ਇਹ ਸਿੱਟਾ ਨਿਕਲਦਾ ਹੈ ਕਿ ਭੂਮੀ ਦੀ ਉਪਜਾਊ ਸ਼ਕਤੀ ਜਾਣਨ ਦੇ ਲਈ ਮਿੱਟੀ ਅਤੇ ਪਾਣੀ ਪਰਖ ਕਰਨਾ ਬਹੁਤ ਜ਼ਰੂਰੀ ਹੈ। ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਕਿਸਾਨ ਵੀਰ ਇਹ ਜਾਣਕਾਰੀ ਆਪਣੇ ਪੱਲੇ ਵੀ ਬੰਨਣਗੇ ਤੇ ਇਸ ਤੋਂ ਲਾਭ ਵੀ ਲੈਣਗੇ। ਔਰ ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।